ਲੋ ਜੀ ਬਾਈ, ਹਥਿਆਰ ਲੈ ਕੇ ਪਹੁੰਚੇ। ਜੇ ਇੱਕ ਰਾਤ ਹੋਰ ਆ ਜਾਵੇ, ਅੱਜ ਦੀ ਰਾਤ ਆ ਗਏ ਨੇ, ਹੋਰ ਪੱਟਣੀ ਆ।
ਕੱਲ ਨੂੰ ਹੋਰ ਬੰਦੋਬਸਤ ਕਰੂੰਗੇ ਇਹਦਾ। ਹੂੰ ਆ ਗਿਆ ਤਿੰਦੇ ਦਾ ਟਰੇਲਾ ਲਿਆ ਲਿਆ ਆ ਬਿੱਟ ਦਾ ਤੁਸੀਂ ਧਾਰ ਦੇਣਾ ਤੁਸੀਂ ਪਾਣੀ ਦਾ ਸ਼ਾਮ ਦਾ
ਸ਼ਾਮ ਨੂੰ।
ਇਹ ਮੇਰਾ ਮਾਮੇ ਆ ਗਿਆ ਨਵਾਂ ਟਰੇਲਾ, ਹੁਣੇ ਆ ਗਿਆ ਸਾਡੇ ਪਾ।
ਹੂੰ ਹੂੰ ਆ ਟਰਾਲਾ ਬਹੁਤ ਵਧੀਆ ਜਿਹੜਾ ਬਣਾਇਆ ਹੋਇਆ ਉੱਥੇ, ਦੇਖ ਕੇ ਆਏ ਅਸੀਂ।
ਓ ਠੀਕ ਨਹੀਂ? ਹਾਂ, ਠੀਕ ਹੈ। ਇੱਧਰ ਦੇਖੀ ਹੁਣ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ। ਆਹ ਦੇਖੋ, ਜਾਨਵਰ ਲੱਗ ਗਿਆ ਖਰਾਬ ਕਰਨ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੱਲ ਹਲੇ ਕਹਿੰਦਾ ਹੀ ਤਾਂ ਤੈਨੂੰ, ਕੱਲ ਕਹਿੰਦਾ ਹੀ ਤਾਂ ਸਾਲਾ ਪੱਛੀਓ ਕੱਢ ਲੈ ਗਿਆ, ਦੇਖ ਲੈ ਹੈ।
ਹਾਂ ਹਾਂ, ਅੱਛੀ ਕੱਢ ਲੈ ਸਾਲਾ।
ਆਹ ਦੇਖੋ ਰੇ ਜੀ, ਆਹਾ ਚੱਕ, ਮੈਂ ਤਾਂ ਦੱਸਾਂ ਚੱਕਰ ਦੱਸਾਂ ਕਿਆ ਏ, ਇਹ ਪੱਛੀ ਉੱਪਰ ਨਿਕਲ ਆਈ ਤਾਂ ਪੱਟ ਲਈ ਉਹਨੇ, ਨਹੀਂ ਤਾਂ ਇੱਧਰ ਬੀਜ ਡੂੰਘਾ ਏ, ਨਹੀਂ ਬੀਜ ਡੂੰਘਾ ਇੱਧਰ।
ਲੈ ਬਚਾ ਵਾਲਾ ਨਾਲ ਬਚਾ ਵਾਲੀ ਵੀ ਬੜਾ ਬੜੀ ਪੈੜ ਵੀ ਬਚੇ ਆ ਜ਼ਿਆਦਾ ਗੈਲ। ਹਾਂ ਹੂੰ ਹਾਂ, ਇੱਧਰ ਹਾਂ।
ਹੂੰ
ਇਹ ਸਾਲਾ ਦੇਖ ਲੈ, ਆਹ ਆਹ ਪੀੜਿਆ ਨੁਕਸਾਨ ਕਿੰਨਾ ਕਰਦਾ। ਟਾਲ ਜਾ ਜੇ ਟਾਲ ਹੋਣਾ ਖੇਤ ਮੈਂ ਲੰਘਣ ਤਰਸੂਗਾ ਦੇਖਣ ਵੀ ਕਿੱਧਰ ਲਖਾਂ ਮੈਂ। ਹੋ ਸਾਲਾ ਨੁਕਸਾਨ ਕਰਦੇ ਸਾਲੇ।
ਆ ਦੇ ਇੱਥੇ ਦੱਬ ਦੇ, ਉਰੇ ਦੱਬ ਦੇ ਆ ਪੱਛੀ
ਉਹ ਗਾਹਾਂ ਵੀ ਰੱਖਣਾ ਪੈਣਾ। ਕੱਲ ਆਹ ਰਾਤ ਪੱਟਿਆ ਇਹਨੇ ਹੁਣ ਐ ਮੈਂ ਅੱਜ ਮੂੰਹ ਲਾ ਗਿਆ ਇਹ।
ਦੱਸ। ਹੂੰ ਉਹ ਉਧਰ ਜ਼ਿਆਦਾ ਪੜਤਾ ਹੋਣਾ ਸਾਲੇ ਨੇ।
ਤੈਨੂੰ ਮੈਂ ਜਦੇ ਗਿਆ ਤਾਂ ਤੇਰੇ ਦਿਮਾਗ ਨੇ ਨਹੀਂ ਕੰਮ ਕਰਿਆ।
ਕਿਆ?
ਹੁਣ ਦੋ ਥੈਲੇ ਐਵੇਂ ਲਾ ਦੇ, ਉੱਥੇ ਲਾ ਦੇ ਇੱਕ, ਇੱਕ ਇੱਥੇ ਲਾ ਦੇ ਥੈਲੇ।
ਹਾਂ, ਰੋਜ਼ ਆਉਂਦਾ ਉਰੇ, ਇਹਦਾ
ਚਮਕਦਾ ਫਿਰ, ਚਮਕਦਾ ਥੈਲੇ ਦੂਰ ਨੂੰ ਰੱਖਦਾ ਫਿਰ ਇਹ।
ਇਹਦਾ ਮਤਲਬ ਉਰੇ ਰੋਜ਼ ਆਉਂਦਾ ਉਰੇ।
ਉਹਦੇ ਮੈਂ ਦੋ ਤਿੰਨ ਲਾ ਦੇਣੇ ਅੱਜ। ਤੈਨੂੰ ਮੈਂ ਰਾਤ ਕਹਿੰਦਾ ਵੀ ਇਹ ਹੁਣ ਰਾਤ ਪੱਟ ਕੇ ਗਿਆ ਤਾਂ ਪੱਟੂਗਾ ਉੱਥੇ ਉੱਥੇ ਦੇਖਣਾ ਪੈਣਾ
ਹੂੰ ਆ ਦੇਖ ਲੰਘਿਆ ਵਾ ਇੱਧਰ ਵੀ, ਆ ਪਰਲੇ ਖੇਤ ਚ ਵੀ ਲੰਘਿਆ ਵਾ, ਪਰਾਂ ਵਾਲੇ ਚ ਵੀ ਲੰਘਿਆ ਹੋਇਆ।
ਹੈ। ਪੱਟਿਆ ਤਾਂ ਉਰੀ ਸਾਲੇ ਨੇ।
ਹੂੰ
ਇੱਥੇ ਪੈੜ ਦੇ ਕਿੱਧਰ ਨੂੰ ਗਿਆ ਇਹ।
ਆਹ ਕਣਕ ਚੋਂ ਆਇਆ ਏ, ਕਣਕ ਚੋਂ ਆਇਆ।
ਹੈਂ,
ਉਹ ਸਾਈਡ ਤਾਂ ਨਹੀਂ ਪੱਟੀ ਵੀ ਨਾ ਉਧਰ, ਠੀਕ ਹੈ ਨਾ?
ਇੱਧਰ ਤਾਂ ਠੀਕ ਹੈ। ਆ ਦੌੜ ਨੂੰ ਗਿਆ ਸਾਲਾ ਇਹ। ਹੋ ਹੈਂ,
ਆਇਆ ਕਿੱਧਰ ਦੇ ਆ? ਇੱਧਰ ਦੇ ਆ, ਉਹ ਪੈੜ ਆਈ ਹੋਈ ਹੈ ਨਾ, ਆ ਘੁੰਮਿਆ ਹੋਇਆ।
ਹਾਂ, ਮੈਂ ਉੱਧਰ ਤੇ ਆਇਆ ਹੋਣਾ ਇਹ।
ਹੂੰ
ਚੱਲ ਦੇਖ ਤਾਂ ਦੂਏ ਦਾ ਕਿਆ ਕਰਿਆ ਇਹਨੇ, ਹੁਣ ਦੂਏ ਵੀ ਦੇਖਣਾ ਪੈਣਾ। ਹੋ ਆਓ ਨਹੀਂ ਪੱਟਿਆ ਪਿਆ ਕਿਤੇ।
ਹੂੰ ਹੂੰ ਇਹਦੇ ਪਰ ਸੁਹਾਗਾ ਮਾਰ ਦੂੰਗੇ ਪੰਜ ਸੱਤ ਦਿਨ ਤੱਕ, ਮਾੜਾ ਕੱਖ ਜੇ ਜੰਮ ਲਵੇ ਤੇ ਸੁਹਾਗੇ ਰਗੜ ਦੇਣਾ ਨਾ।
ਹੈਂ, ਹਾਂ, ਹੋਰ ਕੀ। ਇੱਧਰ ਨਹੀਂ ਪੱਟਿਆ, ਉੱਥੇ ਹੀ ਪੱਟਿਆ ਪਿਆ, ਉੱਥੇ ਹੀ ਪੱਟਿਆ ਹੋਇਆ ਉਹ।
ਚਲੋ ਬਾਈ ਉੱਧਰ ਵੀ ਦੇਖਦੇ ਹੈਂ, ਉੱਧਰ ਵੀ ਦੇਖਦੇ ਆਂ ਜਾ ਕੇ। ਪਰ ਲਓ ਜੀ ਬਾਈ, ਖੇਤ ਬੀਜਾ ਵਾ, ਕੰਡ ਜੀ ਆ, ਇੰਨਾ ਮੀਂਹ ਤਾਂ ਨਹੀਂ ਹੈਗਾ, ਆਪਾਂ ਸੁਹਾਗਾ ਮਾਰ ਦੂੰਗੇ ਉਹ ਹਨਾ।
ਮੀਂਹ ਮੂੰਹ ਨਹੀਂ ਹੈਗਾ। ਹਾਂ, ਸੁਹਾਗਾ ਕਿਆ ਉਹ ਮਾਰ ਦੂੰਗੇ ਰੂੜਾ ਵੀ ਮਾੜਾ ਮਾੜਾ।
ਨਹੀਂ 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 ਨਹੀਂ, ਪੱਚੀ ਹੋ ਸੀ ਇੱਧਰ।
ਸੁਹਾਗਾ ਹੀ ਸੁਹਾਗਾ ਹੀ ਸੁਹਾਗਾ ਮਾਰ ਦੂੰਗੇ ਐਨ ਸੁੱਕੇ ਤੇ ਹੌਲੇ ਜਿਹੇ ਨਾਲ।
ਹਾਂ ਪੜ ਸੁਹਾਗਾ ਹੀ ਮਾਰਨਾ ਪੂਰਾ, ਛੋਟੇ ਟਰੈਕਟਰ ਨਾਲ ਮਾਰ ਦੂੰਗੇ। ਹੂੰ
ਫੋੜਨਾ ਵੱਜੂਗਾ ਫੋੜ ਨਾਲ।
ਆਹੋ
ਬੜੇ ਮੈਂ ਤਾਂ ਵਜਨ ਬਹੁਤ ਹੈ।
ਹੂੰ
ਆਹ ਪਾ ਫੱਟ ਗਿਆ ਰਾਤ ਲੈ।
ਦੇ ਕਰ ਗਿਆ ਕੰਮ ਸਾਲਾ ਰਾਤ, ਉਹ ਪਰਾਂ ਵੀ ਕਰ ਗਿਆ ਬਹੁਤ।
ਹੈ
ਪਹਿਲੀ ਵਾਰ ਹੋਇਆ ਸਾਲਾ ਕੰਮ ਉਰੇ। ਹੈਂ, ਖਾ ਵੀ ਗਿਆ ਪੱਛੀਆਂ।
ਆ ਗਿਆ ਸਾਲਾ ਖਾਸੀਆਂ ਇੱਥੇ ਤੇ ਸਾਲਾ ਮੂੰਹ ਮਾਰ ਕੇ ਉਰੇ ਨੂੰ ਆਇਆ ਹੈ ਪੱਟ ਨੂੰ।
ਹੈਂ,
ਤੈਨੂੰ ਮੈਂ ਕਹਿੰਦਾ ਵੀ ਉਹ ਪੱਟ ਨੂੰ ਗਿਆ, ਆਹ ਦੇ ਉਰੇ ਨੂੰ ਆਇਆ, ਆਹ ਦੇ ਇੱਥੇ ਨਹੀਂ ਪੱਟ ਹੋਈ ਉਹਦੇ, ਇੱਥੇ ਨਹੀਂ ਪੱਟ ਹੋਈ ਹੈਗੀ ਪੱਛੀ।
ਆ ਦਿਖਾ ਗਿਆ। ਵਾਹ ਭਾਈ।
ਆਹ ਜਿਹੜੇ ਪੱਟੀਆਂ ਦੋ ਚਾਰ ਪੱਟੀਆਂ ਇਹਨੇ, ਆਹ ਦੇਖ
ਹੂੰ, ਆ ਚੂਪ ਕੇ ਗਿਆ ਸਾਲਾ ਬੰਦੇ ਬੰਦ ਬੰਦ।
ਲੈ ਸਾਰੇ ਇਕੱਠਾ ਖਰਾਬ ਕਰਤੇ ਸਾਲੇ ਬੰਦੇ ਮੈਂ ਚੂਪਦਾ ਸਾਲਾ। ਆਹ ਪੱਟ ਗਿਆ ਪੰਜ ਚਾਰ ਪੱਚੀਆਂ ਉਹਦੇ। ਇਹਦਾ ਬਾਈ ਲਾਉਣੇ ਪੈਣੇ ਥੈਲੇ।
ਹੈਂ,
ਮੈਂ ਕਹਿੰਦਾ ਸਾਲੀ ਉਹੀ ਲਾ ਦਈਏ ਰੱਸੀ ਸੌ ਰੁਪਏ ਦੇ ਸਾਰੇ ਨਾਲ ਘੁੰਮੀ ਜਾਣੀ ਖੀਲੀਆਂ ਕੱਟ ਕੇ।
ਰੱਸੀ ਡਿਸਕੋ ਜੀ ਨਾ। ਹੂੰ,
ਠੀਕ ਨਹੀਂ ਗੱਲ? ਉਹ ਤੇ ਬਹੁਤ ਡਰਦਾ ਇਹ, ਗੱਡੂਗੇ ਵੀ ਉਰੇ ਇਹ ਇੱਥੇ, ਸਮਝਿਆ?
ਆਹੋ, ਡੋਲ ਕੱਢ ਹੋਣੀ ਆ ਉਹ,
ਡੋਲ ਪਰ ਕੱਟਦੇ ਚਾਹੇ ਡੋਲ ਡੋਲ ਪਰ ਡੋਲ ਪਰ ਕੱਟ ਦੂੰਗੇ ਹਨਾ।
ਡੋਲ ਦੇ ਨਾਲ ਗੀਲਾ ਕੱਢ ਹੋਣਾ ਨਾ। ਹੂੰ ਹੂੰ
ਕਰੀ ਨਾ ਪੈਣਾ ਇਹਦਾ ਅੱਜ ਕੰਮ। ਇਹਨੇ ਸਾਲੇ ਨੇ ਪੱਟ ਦੇਣਾ ਸਾਰੇ। ਕਿੰਨਾ ਹੱਥ ਕਿੰਨੀਆਂ ਪਿੱਛੇ ਆਉ ਕਿੰਨੀਆਂ ਪੜਤੀਆਂ ਬੰਦਾ ਉਹ ਸਿਰੇ ਦੇਖ ਤੂੰ।
ਹੂੰ, ਕਰ ਗਿਆ ਕੰਮ।
ਹਾਂ ਇਹ ਤਾਂ ਬਹੁਤ ਕਰ ਗਿਆ।
ਪਰੀਆਂ ਪਈਆਂ ਜਿਹੜੀਆਂ ਟਰਾਲੇ 'ਚ ਲਿਆ ਕੇ ਨਾ ਦੱਬ ਕੇ ਜਾਂਦੇ ਅੱਜ, ਜਿੱਥੇ ਪੱਟੀ ਵੀ ਉੱਥੇ ਦੱਬ ਹੋਣੀ ਆ।
ਹਾਂ
ਉਹਦੇ ਕਰਤਾ ਕੰਮ ਸਾਲੇ ਨੇ, ਚੂਪਿਆ ਵਾ ਦੇ ਲੈ ਸਾਲੇ ਨੇ ਬੰਦੇ ਵਾਂਗ ਬਹਿ ਕੇ।
ਇਹ ਕੱਲ ਨਹੀਂ ਹੈਗਾ, ਆਹ ਕੱਲ ਨਹੀਂ ਤਾਂ ਅੱਜ ਰਾਤ ਕਰਿਆ ਇਹਨੇ ਹੈ।
ਨਾ ਹੈ ਨਹੀਂ ਤਾਂ ਇਹ ਨਾ ਰਾਤ ਰਾਤ ਕਰ ਗਿਆ ਕੰਮ ਆਹ।
ਤੈਨੂੰ ਮੈਂ ਕਿਹਾ ਸੀ ਤਾਂ ਵੀ ਤੂੰ ਗਲਤੀ ਕਰਤੀ ਤਾਂ ਥੈਲਾ ਲਾਉਣਾ ਦਾ
ਤੈਨੂੰ ਦੱਸਿਆ ਤਾਂ ਹੈਗਾ ਤਾਂ ਤੂੰ ਉੱਥੇ ਮਿਰਚਾਂ ਲਾਈ ਗਿਆ ਜਦ। ਹੋਰ ਕਾਹਤੇ ਕਹਿੰਦਾ ਤੈਨੂੰ ਮੈਂ।
ਪੱਟੇ ਇੱਕ ਸਾੜੇ ਲਾਗ ਲਾਗ ਵਾਲੀ ਹੋ
ਇੱਥੇ ਤਾਂ ਪੱਟ ਵੀ ਨਹੀਂ ਹੋਇਆ, ਉਦੋਂ ਗੜਾਈ ਜੀ ਮਾਰ ਗਿਆ।
ਪੱਟਿਆ ਮੈਂ ਤਾਂ ਹੈਗਾ ਥਲੇ ਨੇ। ਆਹ ਦੇਖ ਲੈ ਲੈ ਲੈ,
ਹੂੰ, ਆ ਵੀ ਪੱਟ ਗਿਆ।
ਚੰਗਾ ਟਾਈਮ ਲਾ ਕੇ ਗਿਆ ਵਿਆ, ਚੰਗਾ ਟਾਈਮ ਲਾ ਕੇ ਗਿਆ ਵਾ ਸਾਲਾ ਇਹਨੇ।
ਹੈਂ, ਹੂੰ,
ਇੱਧਰ ਆਹ ਕੱਲ ਦਾ ਤਾਂ ਹੈ।
ਹਾਂ, ਇੰਨਾ ਥੋੜੋ ਤਾਂ ਕੱਲ ਉਹ ਹੁੰਜੇ ਤਾਂ ਥੋੜਾ ਜਿਹਾ।
ਹਾਂ ਨਹੀਂ ਤਾਂ ਸਾਰੇ ਹੀ ਪੱਟ ਦੇਣਾ ਸਾਲੇ ਫਿਰ ਇਸ ਹਿਸਾਬ ਨਾਲ।
ਆ ਦੇਖ, ਅਠਾਰਾਂ ਪੰਗਾ ਲੈ ਲਿਆ ਉਹਦੇ ਬੀਜ ਕੇ।
ਉਹ ਨਹੀਂ ਪੱਛੀ ਨੂੰ ਹੀ ਆਉਂਦਾ ਇਹ ਸਾਲੇ, ਦੂਏ ਨੂੰ ਤਾਂ ਮੂੰਹ ਵੀ ਨੀ ਲਾਇਆ ਇਹਨੇ ਜਾਂ ਖੜਾ ਤਾ, ਸਮਝਿਆ ਗੱਲ?
ਹਾਂ।
ਦੂਏ ਨੂੰ ਤਾਂ ਮੂੰਹ ਵੀ ਲਾਇਆ ਇਹਨੇ। ਆਹ ਇਹ ਕੱਲ ਦਾ, ਆਹ ਰਾਤ ਦਾ ਸਾਰਾ ਹੀ, ਆਹ ਕੱਲ ਦਾ, ਆਹ ਅੱਜ ਦਾ ਕੱਲ ਦਾ ਤਾਂ।
ਹੂੰ, ਉਹ ਕੱਲ ਦਾ ਏ, ਆ ਵੀ ਰਾਤ ਕਰਕੇ ਗਿਆ ਕੰਮ। ਅੱਜ ਰਾਤ ਨੂੰ ਫਿਰ ਕਰ ਦਵਾਂ ਕੰਮ ਜਿਹਾ ਸਾਲੇ ਦਾ
ਹੂੰ
ਵੀ ਤਾਂ ਹੀ ਹਟਣਾ ਏ।
ਕਿਆ ਕਰੂੰਗਾ ਰਾਤ ਨੂੰ ਤੂੰ? ਲੈ ਆਓ ਦੇ,
ਦੱਸ ਸਾਲੇ ਨੂੰ।
ਆਹ ਕੱਲ ਦਾ ਹੈ ਨਾ।
ਆਹ ਭਾਈ ਦੇਖ ਲਓ, ਜ਼ਿਮੀਦਾਰ ਨੂੰ ਇਹ ਨਹੀਂ ਟਿਕਣ ਦਿੰਦੇ ਹੁਣ। ਆਹ ਦੇਖ ਕਿਵੇਂ ਪੀੜਿਆ ਹੋਇਆ ਕੱਲ ਦਾ ਸਾਲਾ, ਇਹ ਸਾਰਾ ਆਹ ਖਤਮ ਕਰਤੀਆਂ ਪੱਛੀਆਂ ਉਰੇ ਉਰੇ।
ਸ਼ਾਮ ਨੂੰ ਮੇਰੀ ਗੱਲ ਸੁਣ, ਸ਼ਾਮ ਨਾਲ ਤਾਂ ਲਿਆ ਰੱਸੀ, ਸਮਝਿਆ?
ਸਾਰਾ ਪੜਤਾ ਆ। ਹੂੰ,
ਸ਼ਾਮ ਨੂੰ ਰੱਸੀ ਗੈਲੇ ਬੋਲਾ ਭਈਆ
ਪੱਛੀਆਂ ਦੱਬ ਦਿੰਦੇ ਨਾਲੇ।
ਪੱਛੀਆਂ ਪਰ ਉਹਦੇ ਪਰ ਵੱਢ ਕੇ ਉੱਥੀ ਗੰਨੇ ਨਾਲ ਭਰੀ ਗੱਭੇ ਰੱਖ ਲਿਆਉਂਦੇ ਆ। ਇੱਕ ਭਰੀ ਕੇ ਪੱਟੀ ਹਲ ਤਾਂ ਭਰੀ ਕਿਤੇ ਕੰਮ ਐ, ਉਹਨੂੰ ਵੱਢ ਕੇ ਮੋਟਰਸਾਈਕਲ ਦੇ ਗੱਭੇ ਰੱਖ ਲਿਆਉਂਗੇ।
ਹੂੰ, ਆਹੋ।
ਕੀਲੇ ਵੱਢ ਕੇ ਲਿਆਉਂਗੇ ਉੱਥੀ ਦੇ ਪਪੂਲਰ ਦੇ ਛੋਟੇ ਛੋਟੇ ਤੇ ਬਾਲਣ ਦੇ ਸਾਰੇ ਆਲੇ ਰੱਸੀ ਘਮਾਉਣੀ ਪੈਣੀ ਹੈ ਤਾਂ ਹਟਣਾ ਇਹਨੇ, ਨਹੀਂ ਨਹੀਂ ਹਟ ਸਕਦਾ ਇਹ।
ਹੂੰ,
ਨਹੀਂ ਕੱਲ੍ਹ ਨੂੰ ਹੋਰ ਪੱਟੇ ਪਊਗਾ ਇਹ।
ਸੀਮਟ ਸਿੱਟਦੀ ਹੈ ਨਹੀਂ?
ਸੀਮਿੰਟ ਦਾ ਕੁਝ ਨਹੀਂ ਕਰਨਾ ਯਾਰ ਇਹਨੂੰ।
ਹੂੰ, ਸਾਲੀ ਕਲੋਰੋ ਵੀ ਲਾਈ ਵੀ ਦੇਖ ਲੈ।
ਰੌਤਾ ਵੀ ਨਹੀਂ ਗਏ ਆਪਾਂ, ਖਬਰ ਇੱਥੇ ਹੀ ਪੱਟਿਆ ਵਾ ਹੋਵੇ।
ਨਹੀਂ ਰੌਤਾ ਨਹੀਂ ਹੈਗਾ, ਰੌਤਾ ਤਾਂ ਮੈਂ ਗਿਆ ਨਹੀਂ ਕੱਲ, ਰੌਤਾ ਨਹੀਂ ਪੱਟਿਆ ਨਾਲ ਮੈਂ ਉਰੀ ਪੱਟਿਆ। ਸਾਲਾ ਭਾਈ ਸਾਲਾ ਲਹੂ ਪੀਤਾ ਪਿਆ ਜ਼ਿਮੀਦਾਰ ਨੂੰ, ਆਹ ਹਫਤਾ ਮਾਰਦੀ ਆ ਸਾਲੀ। ਕਹਿੰਦੇ ਸ਼ਿਕਾਰ ਨਾ ਕਰੋ, ਸ਼ਿਕਾਰ ਕਰੀਏ ਨੇ ਕਿ ਕਰੇ ਸਾਲਾ ਸ਼ਿਕਾਰ ਕਰਦੇ ਸਾਲੇ ਇਹ ਹੋ ਹੈ
ਉਹੀ ਤਾਂ ਹੈ।
ਨਾ ਬੰਦਾ ਇਹਨਾਂ ਨੂੰ ਕੱਲਾ ਹੱਥ ਪਾਉਣ ਜੋਗਾ ਸਾਲਿਆਂ ਨੂੰ। ਸ਼ਿਕਾਰ ਜ਼ਿਮੀਦਾਰ ਦਾ ਤਾਂ ਲਾਇਸੈਂਸ ਚਾਹੀਦਾ, ਰਫਲ ਦਾ ਲਾਇਸੈਂਸ ਚਾਹੀਦਾ ਸਾਲਾ। ਇਹ ਸਾਨੂੰ ਤਾਂ ਜਾਨਵਰਾਂ ਨੇ ਮਾਰ ਲੈਣਾ ਇਹਨਾਂ ਸਾਲਿਆਂ ਨੇ। ਇਹ ਸਾਲਾ ਜ਼ਹਿਰ ਨੂੰ ਜਾਂਦਾ, ਦੇਖ ਲੈ ਤੂੰ ਕਿੱਧਰ ਤੇ ਆਉਂਦਾ ਕਿੱਧਰ ਨੂੰ ਜਾਂਦਾ ਇਹ ਸਾਲਾ।
ਦੇਖ ਤਾਂ ਸਹੀ, ਸਾਲੇ ਨੇ ਖਤਮ ਕਰੀਆਂ ਪਈਆਂ ਪੱਤੀਆਂ ਉਸਲੇ।
ਉਹ ਗੰਨੇ ਨੂੰ ਜਾਂਦਾ ਹੋਣਾ ਆਦਮੀ ਇਹ, ਉਹ ਗੰਨੇ ਨੂੰ ਜਾਂਦਾ ਹੋਊਗਾ।
ਹਾਂ, ਪਤਾ ਨਹੀਂ ਸਾਲਾ ਕਿਹੜੇ ਨਹੀਂ ਆਉਂਦਾ।
ਹੋਰ ਤਾਂ ਗੰਨਾ ਹੈ ਨਹੀਂ ਉਰੇ ਹੁਣ ਕੋਈ ਵੀ, ਇੱਕ ਉਹ ਗੰਨਾ ਹੈ।
ਹੂੰ ਪਚਾਸੀ ਚ ਵੀ ਨਿਗਾਹ ਰੱਖਣੀ ਪੈਣੀ ਉੱਥੇ ਹੁਣ।
ਚੱਲ ਹੁਣ ਦੇਖੀਏ ਫਿਰ, ਚੱਲ ਭਈਏ ਕੋਲ ਨੂੰ ਸ਼ਾਮ ਨੂੰ ਹੁਣ ਲੈ ਆਉਂਦੇ ਜੋਤਾ ਕੱਢ ਕੇ ਨਾ ਦੁਪਹਿਰੇ ਸਹੀ, ਠੀਕ ਨਹੀਂ?
ਹੂੰ ਹੋਰ ਹੋਰ ਚੱਲ ਚੱਲੀ ਉੱਥੇ ਭਈਏ ਕੋਲ
ਸ਼ਾਮ ਤੋਂ ਭਈਆ ਉਰੀ ਨੂੰ ਲਿਆਉਣਾ ਪੈਣਾ ਫਿਰ, ਗੈਲੀ ਗੱਲ ਲਾ ਦੂੰਗਾ।
ਕਰਕੇ ਜਾਂਦੇ ਸੈੱਟ, ਰੱਸੀ ਲਾ ਦੇਣੀ ਅੱਜ, ਲਾ ਦੇ।
ਰੱਸੀ ਲਾ ਦੇਣੀ, ਰੱਸੀ ਕਿਤੇ ਕਈ ਦੋ ਡੇਢ ਸੌ ਦੀ ਉਹ ਤਾਗਾ ਹੀ ਹੈ, ਠੀਕ ਨੀ?
ਆ ਪਤਾ ਤਾਂ ਲੱਗ ਜੂਗਾ ਵੀ ਰਾਤ ਆਇਆ ਕਿ ਨਹੀਂ ਫਿਰ ਰੱਸੀ ਚ।
ਰੱਸੀ ਜਾਉਣਾ ਹੀ ਨਹੀਂ ਉਹਨੇ ਫਿਰ, ਫੇਰ ਕਿੱਥੇ ਆਜੂ ਸਾਲਾ।
ਹੂੰ ਬਸ। ਹੂੰ
ਇੱਕ ਤਾਂ ਦੋ ਥੈਲੇ ਲਾ ਦੂੰਗਾ ਐ ਗੱਬੇ, ਠੀਕ ਨੀ ਗੱਲ?
ਹੂੰ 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 ਹੂੰ
ਇੱਕ ਉਹ ਉੱਥੇ ਜੇ, ਇੱਕ ਉਰੇ, ਇੱਕ ਉਹ ਮੈਂ ਲਾ ਦੂੰਗਾ, ਦੋ ਚਾਰ ਥੈਲੇ ਲਿਆਉਂਗੇ।
ਗੱਬੇ ਨਹੀਂ ਦੇਖ ਲੈ ਕਿਤੇ ਵੀ ਮੂੰਹ ਮਾਰਿਆ ਵਾ। ਆਹ ਸਾਈਡ ਇਹ ਆ, ਉੱਥੇ ਤੇ ਡੌਲ ਨੂੰ ਆ ਕੇ ਆਏ ਲੰਘ ਗਿਆ, ਆਏ ਲੰਘ ਗਿਆ।
ਉਹ ਇਹ ਸਾਲਾ ਡੌਲ ਨੂੰ ਆਇਆ, ਡਿੱਕੇ ਜੇ ਖਾਂਦਾ ਇਹ, ਡਿੱਕੇ ਜੇ ਖਾਂਦਾ ਬਸ ਇਹ। ਉਧਰ ਨੂੰ ਦੇਖ ਲੈ ਮੂੰਹ ਮਾਰੇ ਸਾਲੇ ਨੇ, ਉਹ ਗੰਨੇ ਨੂੰ ਜਾਂਦਾ ਸੀ ਵੀਰੇ, ਜਿਹੜਾ ਲੰਘ ਜਾਂਦਾ ਉਹ ਬੱਟ ਨੂੰ ਸਿੱਧਾ ਆਏ, ਇਹ ਤਾਂ ਲੰਘ ਗਿਆ ਉਹਦਾ।
ਹੂੰ ਪਤਾ ਨਹੀਂ ਸਾਲਾ ਕਣ। ਹੂੰ
ਉਹ ਸਾਲਾ ਉੱਥੇ ਤੇ ਐ ਮੁੜਿਆ ਬਸ, ਆਹ ਬੱਟ ਨੂੰ ਮੁੜ ਕੇ ਐ ਵੜ ਗਿਆ ਬਸ।
ਚੱਲ ਕਿਤੇ ਦੇਖਦੇ ਜਾ, ਕਰਦੇ ਸ਼ਾਮ ਨੂੰ ਬੰਦੋਬਸਤੀ ਦਾ।
ਹਾਂ ਲਿਆਏ ਲਿਆਏ ਭਾਈ, ਟਰੇਲਾ ਆ ਗਿਆ ਤਿੰਦੇ ਦਾ ਟਰੇਲਾ ਲਿਆ ਲਿਆ ਆ ਬਿੱਟ ਦਾ ਤੁਸੀਂ ਤਾਰ ਦੇਣਾ ਤੁਸੀਂ ਪਾਣੀ ਦਾ ਸਾਫ ਤਾਰ ਸ਼ਾਮ ਤਾਰ ਦਿੰਦੇ ਆ।
ਹੂੰ ਸ਼ਾਮ ਨੂੰ ਔਰੀ ਰੱਖ ਲੂੰਗੇ।
ਆ ਉਰੀ ਰੱਖ ਦੇ ਬਾਕੀ ਚਲਾ ਫਰਕ ਹੁੰਦਾ ਹੈ, ਰੱਖ ਲੈ ਸਾਈਡ। ਇਹ ਮੇਰਾ ਮਾਮੇ ਆ ਗਿਆ ਨਵਾਂ ਟਰੇਲਾ ਹੁਣ ਆ ਗਿਆ ਸਾਡੇ ਪਾ।
ਹੂੰ ਹੂੰ ਨਾ ਟਰਾਲਾ ਬਹੁਤ ਵਧੀਆ ਜਿਹੜਾ ਬਣਾਇਆ ਹੋਇਆ ਉੱਥੇ, ਦੇਖ ਕੇ ਆਏ ਅਸੀਂ।
ਓ ਠੀਕ ਨਹੀਂ? ਹਾਂ ਠੀਕ ਹੈ, ਬਣਾਈ ਦੀ ਬਲਾਈ ਦੀ ਵੀਡੀਓ ਬਣਾ ਕੇ ਵੀਡੀਓ ਬਣਾ ਲਈ।
ਹਾਂ, ਵੀਡੀਓ ਗੰਨਾ ਬਣ ਗਏ ਵੇ ਤੇ ਖੇਤ ਚ।
ਅੱਛਾ
ਉਹ ਟਰਾਲਾ ਦੇਖ ਕੇ ਆਏ ਹਾਂ।
ਇੱਧਰ ਖੜਾ ਦੇ ਉਰੀ,
ਵਧੀਆ ਹੈ ਟਰਾਲਾ।
ਚੱਲ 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 ਇੱਧਰ ਵੇਖੀ ਹੁਣ, ਚੱਲ ਚੱਲ ਲੱਗੇ ਹੋਏ ਭਈਏ ਕਾਂਡੇ ਲੱਭਣੀ ਜਾਈ ਸ਼ਾਮ ਨੂੰ।
ਹੂੰ
ਉਹ ਇੱਧਰ ਰੱਖਣਾ ਤੇ ਚੱਲ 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 ਬਥੇਰੀ ਜਗ੍ਹਾ ਕੱਢ ਦੇ ਯਾਰ, ਇੱਥੇ ਨਿਗਾਹ ਰੱਖੀ ਬਸ। ਚੱਲ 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 ਉਧਰ ਦੇਖੀ, ਕੱਢ ਦੇ ਕੱਢ ਦੇ
ਕੱਢ ਦੇ।
ਕੱਢ ਦੇ ਫੁੱਲ, ਚੱਲ ਚੱਲ ਕੱਢ ਦੇ, ਚੱਲ ਚੱਲ ਚੱਲ
ਇੱਧਰ ਦੇਖੀ।
ਚੱਲ
ਇਹ ਕਿ ਦੇਖਣਾ
ਐ ਐ ਗਿਆ ਫੜ ਲਿਆ ਵੀ
ਇਹ ਕਿ ਆਹ ਕਰਾ ਕੇ ਚਲਾ ਕੇ ਉਹਨੇ ਕਹਿੰਦਾ ਭਾਈ ਤੈਨੂੰ ਫੜਨਾ। ਲਓ ਜੀ ਬਾਈ, ਪਹੁੰਚ ਚੁੱਕੇ ਪਿੰਡ, ਟਰਾਲਾ ਲੈ ਕੇ ਤਿੰਦੇ ਵਾਲਾ। ਉਹ ਪੁੱਠੇ ਕਸੇ ਪਏ ਮਾਮੇ ਇਹਨਾਂ ਨੇ,
ਇਹ ਕਦੇ ਵੇ ਪਾਣੀ ਦੇ ਜਾ ਕਿੱਧਰ ਕਦੇ ਵੇ ਆਏ
ਪੁੱਠੇ ਕਰਦੇ ਆ ਸਿੱਧੇ, ਹੁਣ ਸਿੱਧੇ ਕਰਦੇ ਆ।
ਹੈ ਉੱਤੇ ਕਦੇ ਵੇ ਆਏ ਇਹ ਅੰਦਰ ਆਉਣਾ ਤਾਂ ਹੈ
ਹਵਾ ਭਰਾਉਣ ਲੱਗਿਆ ਤਾਂ ਉੱਥੇ ਹੈ ਹੀ ਨਹੀਂ ਤਾਂ ਉਹ ਸਾਰਾ ਹੈ ਨਹੀਂ, ਹਵਾ ਭਰਾ ਲੈ ਜਾਵਾਂ ਮਾਂ ਜਾਣ ਲੱਗਿਆ।
ਤਾਂ ਫੇਰ ਭਰਾ ਲੂੰਗੇ। ਪੁੱਠੇ ਕਦੇ ਵੇ ਆਏ।
ਗੰਨੇ ਨੂੰ ਲਿਆਂਦਾ ਦੇ ਦੇਣਾ ਦੋ ਚਾਰ ਦਿਨ ਨੂੰ, ਬਸ
ਠੀਕ ਹੈ
ਦੋ ਚਾਰ ਦਿਨ ਤੱਕ ਦੇ ਦੇਣਾ।
ਨਾ ਨੂੰ ਪਿੱਛੇ ਖੜਾ ਨਾ ਪੈਂਦੇ
ਕਾਹਨੂੰ ਕਸੇ ਹੋਏ ਤੇ ਗਿਰ ਗੁਰ ਕੇ ਹੋਣੇ, ਪਾ ਦੂੰ ਪਾ ਦੂੰਗੇ ਨਵੇਂ, ਕੋਈ ਨਾ।
ਲਿਫਾਫਿਆਂ ਪਾ ਕੇ ਲਿਆਉਂਦੇ ਤੇ ਲਿਫਾਫਿਆਂ ਪਾ ਲਿਆਉਂਦੇ ਤੇ ਲੜ ਤਾਂ ਸਿਰੇ ਸਿਰੇ ਖੜੇ ਪਏ ਆ।
ਹੂੰ ਚੱਲ ਕੋਈ ਨਾ, ਉਹਦਾ ਤੇਰਾ ਕੁਛ
ਲੈ
ਉਹ ਗਰਨਾਦ ਵੀ ਆਈ ਸੀ ਖੇਲਣ। ਆ ਮੰਜੀ ਦਾ ਕਿਆ ਕਰਿਆ ਦੇਖੀ ਜਾਂ ਕਿਆ ਚੱਕਰ ਆ, ਰੱਸੀ ਬੰਨੀ ਵੀ ਹੈ
ਕਿੱਥੇ ਕੁੰਡੀ ਟੁੱਟੀ ਦੀ ਨਾ ਅੰਦਰ ਨੂੰ ਉਧਰ ਹੋਣੀ ਕੁੰਡੀ,
ਆ ਦੇਖ ਨਾ
ਹੈਗੀ ਇੱਧਰ ਤੋਂ।
ਉਹ ਕੁੰਡੀ ਹੈ।
ਉਹ ਨਹੀਂ ਹੈਗੀ, ਰੱਸੀ ਨਾਲੇ ਬੰਨੀ ਕੇ ਖੜਾਈ ਵੀ ਆ। ਉਹ
ਆਹ ਨਹੀਂ ਪਿੰਡ ਪਾਇਆ ਪਿਆ ਤਾਂ ਬੰਨੀ ਵੀ ਹੈ।
ਮੰਜੀ ਵੀ ਗਲਤ ਕਸੀ ਦੀ ਹੋਣੀ ਫਿਰ।
ਆ ਪਿੰਡ ਨਹੀਂ ਪਾਇਆ ਆ। ਲੈ ਪਹਿਲੇ ਤੇ ਨਟ ਬੋਲਟ ਸਹੀ ਕਰੀਏ
ਉਹ ਕਰਾਉਣਾ ਤਿਆਰ ਹੋਏ ਤੇ ਬਾਅਦ ਫੋਨ ਆਇਆ ਤਾਂ ਉਹਦਾ, ਕਹਿੰਦਾ ਨਟ ਸਾਰੇ ਢਿੱਲੇ ਪਏ ਮੰਜੀ ਵਾਲੇ।
ਕਰ ਦਿੰਦੇ ਆ, ਸੈੱਟ ਕਰ ਲੈਣਾ ਇਹਨੂੰ।
ਚਲਾ ਚੱਕ ਕੇ ਦੇਖ ਵੀ ਕਾਤੇ ਨਹੀਂ ਲੱਗਦੀ ਉਹ।
ਕਿਆ ਲੱਗਦੀ ਹੈ ਯਾਰ, ਨਾਲੇ ਟਾਈਟ ਹੋਊਗਾ ਫੇਰ ਲੱਗੂ। ਹੂੰ ਇਹ ਪਤਾ ਕਿਆ ਹੋਣਾ ਆ ਇੱਧਰ ਪੈਣੀ ਹੈ, ਆਹ ਇੱਧਰ ਪੈਣੀ ਹੈ, ਇੱਧਰ ਪੈਣੀ ਹੈ, ਨਾਟ ਹੋਇਆ ਮੈਂ ਆ ਜਿਹੜੀ ਚੀਜ਼ ਆ ਇੱਧਰ ਪੈਣੀ ਹੈ ਇਹ।
ਉਹ ਇੱਧਰ ਹੀ ਗੱਡੀ ਮੁੰਡਾ ਪਿੱਛੇ ਕਰ ਤੂੰ ਖੋਲ ਲਾ ਖੋਲ ਲਾ, ਨਟ ਖੁੱਲ ਜਾਣਾ, ਹੱਥ ਨਾਲੇ ਖੁੱਲ ਗਿਆ।
ਖੋਲ ਤੂੰ
ਬੈੱਡ ਵੀ ਲਿਆਇਆ ਮੈਂ ਨਾਲੇ,
ਉਹ ਹੇਠਲੇ ਨਾਲ ਵੀ ਬਾਈ ਸੈੱਟ ਕਰਨ ਵਾਲੇ ਉਹ ਆ ਨਹੀਂ ਲੱਗਣ ਦਿੰਦੀ
ਬੈੱਡ ਹੀ ਦਾ। ਹੂੰ
ਆ ਨਹੀਂ ਲੱਗਣ ਦਿੰਦੀ। ਆ ਨਾਟ ਕੱਢ ਇੱਧਰ, ਇੱਧਰ ਪੈਣਾ ਇਹਨੂੰ,
ਅੰਦਰ ਹੀ ਸਾਈਡ ਪਾ ਦੇ ਬੱਚੇ,
ਇਹ ਇੱਥੇ ਪੈਣਾ ਨਾਟ।
ਹੂੰ ਥੱਲੇ ਕਰ
ਦੱਸ ਦੂੰਗਾ ਹੀ ਲਾ ਕੇ, ਉਹ ਤਾਂ ਸੈੱਟ ਕਰ ਦੂੰਗੇ, ਇਹ ਤਾਂ ਚੱਕਰ ਨਹੀਂ ਹੈ।
ਇਹ
ਹੁਣ ਭਾਈ ਜਿਹੜਾ ਗੰਨਾ ਰਹਿ ਗਿਆ ਇਹਦੇ ਪਰ ਗਿਰੂਗੇ ਤਿੰਦੇ ਵਾਲੇ ਟਰਾਲੇ ਦਾ।
ਹੂੰ।
ਉਹ ਟਰਾਲਾ ਦੇ ਦੇਣਾ ਆਪਾਂ ਨੇ ਇੱਕ ਦੋ ਚਾਰ ਕੁ ਦਿਨ ਚ।
ਆਹ ਨਟ ਲੰਬਾ ਕਰਕੇ ਵੀ ਹੈਗਾ, ਨਟ ਲੰਬਾ ਕਰਕੇ ਸੈੱਟ ਕਰਨੇ ਪੈਣੇ ਆ ਇਹ।
ਹੈਂ, ਕਰ ਲੈਂਦੇ। ਉਹ ਨਟ ਅੰਦਰ ਨੂੰ ਪਾ ਦੇ।
ਕਿਹੜਾ ਉਹ ਇੰਨੀ ਚੂੜੀ?
ਹਾਂ ਹਾਂ
ਹਾਂ, ਇਹ ਵੀ ਨਟ ਅੰਦਰ ਨੂੰ ਪੈਣਾ ਬਾਈ, ਅੰਦਰ ਨੂੰ ਪੈਣਾ ਨਟ ਇਹ ਫੜਾ।
ਹੈਂ, ਉਹ ਉੱਥੇ ਲੱਗ ਮਾਮੇ ਨੇ ਪੁੱਠਾ ਹੀ ਪ੍ਰੋਜੈਕਟ ਕਸਿਆ ਉਹਦਾ ਸੀ,
ਇਹ ਆਏ ਪੈਣਾ ਨਟ।
ਤਾਂ ਹੀ ਰੱਸੀ ਬੰਨੀ ਹੋਈ ਉਹਨਾਂ ਨੇ।
ਦੇਖੀ ਹੁਣ ਮਿੰਜੀ ਸੈੱਟ ਆਉਂਦੀ
ਹਲੇ ਉਹ ਨਟਕਾ ਸੋਹਣੇ ਉੱਪਰਲੇ ਢਿੱਲੇ ਪਏ ਸਾਰੇ, ਫੇਰ ਖੜਨੀ ਆ ਇਹ, ਫੇਰ ਖੜਨੀ ਆ।
ਕਰ ਦਿੰਦੇ ਆ ਚਾਬੀਆਂ ਲੈ ਕੇ ਹੈ। ਉਹ ਵੀ ਕਸ ਹੁਣ ਤੇਰਾ ਦੇਖ ਫੇਰ ਵੀ ਢਿੱਲੇ ਆ, ਆ ਵੀ ਢਿੱਲਾ।
ਹੂੰ, ਉੱਪਰਲੇ ਹੂੰ
ਉਹ ਕਰਤਾ ਤੇ ਉਹ ਪਰਾਂ ਕਰਤਾ
ਕਿਹੜਾ? ਹਾਂ ਉਹ ਤਾਂ ਕਰਤਾ, ਲਾ ਕੇ ਦੇਖ ਬਾ ਚੱਕ ਕੇ ਹੁਣ।
ਪੈ ਗਈ। ਹਰ ਜਾ ਹੁਣ ਸਿਰੇ ਦਾ ਲਾਉਣ ਦੇ ਇਹਨੂੰ।
ਆ ਵੀ ਗੱਲ ਸੋਹਣਾ, ਉਹ ਵੀ ਢਿੱਲਾ ਹੀ ਪਿਆ, ਦੋ ਚੂੜੀਆਂ ਚੜੀਆਂ ਨੇ।
ਚਲ ਉਹਦਾ ਕਰ ਦੂੰਗੇ।
ਉਹ ਤਾਂ ਸਾਰਾ ਕਸ ਹੋਣਾ ਯਾਰ, ਖੜਨੀ ਆ ਨਾ ਮੰਜੀ ਤੇ।
ਲੈ ਛੱਡ ਕਰ। ਹੂੰ
ਆ ਵੀ ਥੱਲੇ ਵਾਲੀਆਂ ਵੀ ਇੱਧਰ ਪੈਣੀਆਂ ਪੱਤੀਆਂ ਖੋਲ ਆਹੋ, ਖੋਲ ਉੱਧਰ ਦਾ।
ਪੱਤੇ ਹੀ ਪੈਣੀ ਹੁੰਦੀ ਫਿਰ। ਉਹ ਟਾਇਟ ਆ ਯਾਰ ਇਹ। ਹਾਂ ਵੀ ਕਰਕੇ ਦੇਖ ਲੈ, ਇੱਕੇ ਕਰਕੇ ਦੇਖ ਲੈ, ਇੱਕੇ ਕਰਕੇ ਦੇਖ ਲੈ।
ਕਾਸ ਵੀ ਹੋਣੀ ਆ ਨਾ ਮੰਜੀ, ਪਹਿਲਾਂ ਕਾਸ ਇਹਨੂੰ ਪਾ ਕੇ ਆਏ ਕਿ ਨਹੀਂ? ਇਹ ਤਾਂ ਇੱਧਰ ਹੀ ਰਹਿਣੀ ਆ।
ਆ ਤਾਂ ਠੀਕ ਹੈ, ਖੜ ਜਾ, ਦੇਖ ਲੈਂਦੇ ਇਹਨਾਂ ਨੂੰ ਕਿਆ ਕਨਾ ਕਿਆ ਕਸਰ ਹੈ।
ਉਧਰ ਹੀ ਰਹਿਣੀ ਉਹ ਤਾਂ,
ਹੈਂ,
ਹੂੰ
ਉਧਰ ਹੀ ਰਹਿਣੀ ਆ।
ਕੱਢੀ ਕੱਢੀ ਲੋਟ ਮਾੜੇ ਜਿਹੇ ਕੋਲ ਛੱਡ, ਉਹ ਆਊਗੀ ਖੜਤਾ ਜਾਂ ਮੈਂ ਕਰਦਾ ਲੋਟ ਯਾਰ।
ਇਹਦੇ ਨਾਲ ਨਹੀਂ ਚਾਹੀਦੀ ਇਹ।
ਉਹ ਵੀ ਤੇਰੀ ਇੱਧਰ ਆਉਣੀ ਆ,
ਆ ਵੀ ਇੱਧਰ ਆਉਣੀ ਹੈ, ਇਹ ਵੀ ਗਲਤ ਹੈ।
ਇਹਨੂੰ ਇੱਧਰੇ ਪਾ, ਇਹ ਟੇਢੀ ਹੋ ਗਈ।
ਆਹੀ ਨਟ ਖੋਲਿਆ ਤਾਂ ਆਪਾਂ ਨੇ ਹੁਣ
ਹੂੰ
ਇਹ ਨਾ ਕਿ ਟਾਇਟ ਹੋ ਗਿਆ।
ਠੀਕ ਹੈ।
ਇਹ ਲੈ
ਆਹ ਸਿੰਗਲ ਆਹ ਨਟ ਕੱਸ ਹੋਣੇ ਆ, ਆਹ ਡਬਲ ਹੋਣੇ ਨੇ।
ਹੈ ਕਿਹੜੇ
ਆਹ ਨਟ ਉਰਲੇ ਇਹਦੇ ਡਬਲ ਹੋ ਕੇ ਫੇਰ ਉਹਨਾਂ ਲੋਟ ਆਉਣਾ। ਤੂੰ ਵੀ ਖੋਲ ਗੰਨੇ ਵਾਲੇ ਸਾਲੇ ਪੁੱਠੇ ਹੀ ਕਸੇ ਹੋਏ, ਉਹਦੇ ਕਿੱਧਰ ਨੂੰ ਵਿੰਗਾ ਤਾਂ ਹੀ ਹੋ ਗਿਆ ਉਹ।
ਕਰ ਦਿੰਦੇ ਆ ਹੁਣ, ਚਾਹ ਪੀ ਕੇ ਕਰਦੇ ਆ ਇਹਨਾਂ ਨੂੰ ਸਾਰਾ ਕੁਝ ਸੈੱਟ। ਠੀਕ ਨਹੀਂ ਗੱਲ?
ਹੂੰ
ਚਾਹ ਪੀ ਲੈ ਇੱਕ ਵਾਰੀ, ਸਾਰਾ ਕੁਝ ਸੈੱਟ ਕਰ ਦਿੰਦੇ ਆ।
ਟਰਾਲਾ ਤਾਂ ਵਧੀਆ ਬਣਾਇਆ ਮਾਮੇ ਨਾਲ ਬਹੁਤ, ਦੇਖਿਆ ਸੀ ਹੁਣ।
ਅੱਛਾ, ਖੇਤ ਮੰਗਣ ਲੱਗਦੇ ਤੇ ਹਾਂ
ਹੂੰ ਲੋਹਾ ਨਹੀਂ ਜਮਾ ਵੀ ਆਇਆ ਹੈਗਾ ਵੀ ਕਿਸੇ ਪਾਸੇ ਕੱਚ ਹੋਊਗੀ ਇਹਦੇ। ਆ ਗਿਆ
ਪਾਊਗੀ ਤੈਨੂੰ ਪਾਈ। ਇਹ ਲੈ ਕਾਈ ਕੀ ਮੇਖ ਪੈਣੀ ਇਹਨੂੰ।
ਇਹਨੂੰ ਕਿੱਲ ਪੈਣੇ, ਨਟ ਪੈਂਦਾ ਇਹਨੂੰ,
ਹਾਂ, ਪਿੰਨ ਨਹੀਂ ਪੈਣੀ, ਉਹ ਪੈਣੀ ਆ ਵੀ ਨਿਕਲੇ ਜਿਹੜਾ।
ਨਟ ਪੈਂਦਾ।
ਹਾਂ,
ਆਹੋ, ਇੱਧਰ ਆ ਸੰਗਲੀ ਵੀ ਫਸ ਜਾਂਦੀ ਉਹਦੇ।
ਹੂੰ ਹੂੰ
ਇੱਧਰ ਸੰਗਲੀ ਫਸ ਜਾਂਦੀ ਆ, ਇੱਧਰ ਪਿੰਨ ਉਹ ਪੈਣਾ ਨਾਲ ਲੰਬਾ। ਅੱਗੇ ਗੁਲ ਮੇਖ ਪਾਈ ਵੀ ਦੀ ਨੂੰ ਹਨਾ, ਗੁਲ ਮੇਖ ਦੀ ਲੰਬੀ ਉਹ ਸੈੱਟ ਆ ਗਈ ਗਲੀ ਸਿੱਧੀ।
ਹੂੰ ਹੂੰ
ਐਡਾ ਲੰਬਾ ਨਟ ਲੱਗ ਗਿਆ। ਹਾਂ, ਇੱਥੇ ਆ ਫਸ ਜਾਂਦੀ ਬਸ ਠੀਕ ਹੈ, ਸੈੱਟ ਹੈ।
ਬੈੱਡ ਬੁੱਡ ਤਾਰ ਕੇ ਰੱਖ ਦੂੰਗੇ ਤਾਂ ਫਿਰ।
ਇੱਥੇ ਰੱਖ ਦੂੰਗੇ, ਠੀਕ ਨੀ?
ਆਹੋ। ਹੂੰ ਠੀਕ ਆ ਜੀ ਭਾਈ, ਕਰਦੇ ਚਾਹ ਚੂ ਪੀ ਕੇ ਤਿਆਰੀ ਫਿਰ।
ਹੋਰ ਚਾਹ ਪੀ ਕੇ ਕਰਦੇ ਇਹਨੂੰ ਲੋਟ। ਉਹ ਵੀ ਕਸਣੇ ਇਹਦੇ ਪਿੱਛੇ ਦੇ ਜਿਹੜੇ ਘੁੰਮੇ ਵੇ ਆ, ਉਹ ਵੀ ਗਲਤ ਕਸੇ ਵੇ। ਪਤਾ ਕਿੱਥੇ ਪੈਣਾ ਇਹ? ਆਹ ਚੀਜ਼, ਆਹ ਚੀਜ਼, ਇਹ ਆਹ ਆਹ ਚੀਜ਼ ਅੰਦਰ ਆਉਣੀ ਇਹਦੀ। ਇਹ ਹੁਣ ਬਾਹਰ ਕਸੀ ਵੇ ਨਾ, ਇਹ ਅੰਦਰ ਆਉਣੀ ਇਹਦੇ।
ਹੂੰ ਹੂੰ ਹੂੰ
ਬਸ ਇਹਦੇ ਮੈਂ ਇਹਦੇ ਕਰਕੇ ਯਾਰ ਰੁਕ ਬਾਹਰ ਨੂੰ ਗਿਆ ਮੈਂ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਵਿੰਗਾ ਉਹ।
ਆਇਓ ਹਸਵੀਰ,
ਹਾਂ, ਆਹ ਵੀ ਸਾਲੀ ਬਾਰੇ ਕੱਢੀ ਹੋਈ।
ਆਹ ਠੀਕ ਹੈ, ਇੱਧਰਲਾ ਉਹ ਇੱਧਰਲਾ ਠੀਕ ਹੈ, ਇੱਧਰਲਾ ਠੀਕ ਹੈ, ਉਹ ਗਲਤ ਹੈ ਇੱਕ।
ਹੂੰ ਕਿਆ ਠੀਕ ਆ,
ਆਹ ਠੀਕ ਆ ਉਹਦਾ, ਉਹ ਠੀਕ ਪਿਆ ਪਿਆ ਆ ਬਾਹਰ ਪਾਤਾ ਉਹਨੂੰ।
ਤੈਨੂੰ ਵੀ ਨਹੀਂ ਪਤਾ ਹੈਗਾ ਤੇ ਕਿਵੇਂ ਪੈਣੇ, ਪਤਾ ਤੈਨੂੰ ਵੀ ਨਹੀਂ ਇਹ।
ਕੀ
ਆਹ ਸਾਈਡ ਦੀ ਇੱਧਰ ਜਾਣੀ ਹੈ।
ਆ ਆ ਹਾਂ, ਆ ਸਾਈਡ ਉੱਧਰਲੀ ਆ, ਉਹ ਇੱਧਰਲੀ ਆ।
ਹਾਂ,
ਠੀਕ ਆ, ਠੀਕ ਆ,
ਤਾਂ ਹੀ ਇੱਧਰ ਤੇ ਵਿੰਗਾ ਥੱਲੇ ਪਿਆ ਹੋਇਆ।
ਤਾਂ ਹੀ ਉਹ ਆ।
ਹਾਂ ਠੀਕ ਆ।
ਸਾਲੇ ਢਿੱਲੀ ਪਏ ਆ।
ਢਿੱਲਾ ਹੀ ਤਾਂ ਨਾਲ ਤਾਂ ਕਰਦੇ ਆ ਜਾਬੇ ਲੈ ਕੇ ਟਰੈਕਟਰ ਖੜਾ ਰਹਿਣ ਦੇ।
ਆਹ ਹੀ ਰਹਿ ਤਾਂ।
ਆ ਨਟ ਚੱਕਾਂ ਇਹਦੇ ਵਿੱਚ ਤੇ ਆ ਬਿੱਡ
ਹੂੰ ਹੂੰ ਉਹਦਾ ਡਾਲਾ ਵੀ ਫਰਸ਼ ਨਾਲ ਦੀ ਲਾਇਆ ਹੋਇਆ।
ਕਿਹਦਾ ਉਹਦਾ ਮੋਟਾ।
ਹੂੰ ਬਹੁਤ ਹੈਵੀ।
ਅੱਛਾ,
ਕੱਲਾ ਬੰਦਾ ਕਹਿੰਦਾ ਚੱਕ ਨਹੀਂ ਸਕਦਾ ਉਹਨੂੰ।
ਚੱਕਦਾ ਨਹੀਂ ਕਹਿੰਦਾ, ਕਹਿੰਦਾ ਖੁੱਲ੍ਹ ਦਾ ਲਵਾ ਦੀ, ਸਾਈਡ ਬਹੁਤ ਮੋਟੀ ਆ।
ਹੂੰ ਆ ਸਾਈਡ
ਉਹੀ ਉਨੀ ਕੁ ਲਵਾ ਦੇਣੀ, ਉਹੀ ਲਾਉਣੀ ਆ।
ਹਾਂ, ਉਹ ਜ਼ਿਆਦਾ ਮੋਟੀ ਉਹਨੂੰ ਕਰਾਉਣੀ ਫਿਰ।
ਹਾਂ, ਉਹ ਜੇ ਐਂਗਲ ਤਾਂ ਨਹੀਂ ਦਿਖਦੇ ਐਂ ਠੀਕ ਦੀ।
ਚੱਲ ਦੇਖ ਲਈ।
ਸਾਲਾ ਲੰਬਾ ਹੀ ਬਹੁਤ ਲੱਗਿਆ ਸੋਲਾਂ ਫੁੱਟਾ ਮੈਨੂੰ ਉਹ
ਹੂੰ
ਹੂੰ ਸਾਢੇ ਅਠਾਰਾਂ ਹੀ ਬਣਵਾ, ਜ਼ਿਆਦਾ ਲੰਬਾ ਨਾ ਕਰਾ।
ਹੈ।
ਸਾਢੇ ਅਠਾਰਾਂ ਠੀਕ ਹੈ।
ਨਹੀਂ ਨਹੀਂ, ਉਹਦਾ ਡਾਲਾ ਖੁੱਲ ਕੇ ਸਾਰਾ ਹੋ ਗਿਆ ਤਾਂ ਉਹ ਹਨਾ ਲਵਪ੍ਰੀਤ, ਤਾਂ
ਹੂੰ
ਹੂੰ ਹੂੰ
ਲੱਗਦਾ ਤਾ ਡਾਲਾ ਖੁੱਲ ਕੇ ਅਠਾਰਾਂ ਹੋਇਆ ਤਾ।
ਤੇ ਉਹਦਾ ਵੀ ਤਾਂ ਅਠਾਰਾਂ ਲਾ ਖੁੱਲਣਾ, ਉਹਦਾ ਕਿਹੜਾ ਬੰਦ ਰੱਖਣਾ।
ਹੂੰ
ਉਹਦਾ ਤਾਂ ਜੀ ਗੰਨੇ 'ਚ ਖੁੱਲਣਾ ਡਾਲਾ, ਉਹ ਗੱਲ ਕਰਦਾ ਮੈਂ।
ਆ ਤਿੰਨ ਵਾਲੇ ਲੱਗਿਆ ਵਾ ਜਹਾਜ਼ ਦਾ ਫਰਸ਼।
ਇਹ
ਇਹ ਸਾਰੀ ਚੀਜ਼, ਇਹ ਚੀਜ਼ ਹਿੱਲਣ ਵਾਲੀ ਥੋੜੋ ਇਹ ਹੈ ਕਿ ਨਹੀਂ?
ਹੂੰ
ਗਲਣਾ ਹੀ ਨਹੀਂ ਇਹਦਾ ਤਾਂ, ਸਾਰੀ ਜ਼ਿੰਦਗੀ ਨਹੀਂ ਗਲਣਾ ਇਹਦਾ।
ਹੋਰ
ਸਾਈਡ ਵੀ ਦੀ ਸਾਰੀ ਜ਼ਿੰਦਗੀ ਹੋਈ ਆ ਟਰਾਲੇ ਦੀ। ਸਾਈਡ ਤਾਂ ਇਹਦੀ ਨਾਲ ਦੀ ਉਹ ਫਰਸੇ ਲਵਾਇਆ ਤਾ ਹਨਾ।
ਹੂੰ ਹੂੰ
ਨਾ ਸਾਈਡ ਵੀ ਮੈਨੂੰ ਲੱਗਦਾ ਕਰਾਈ ਤੀ।
ਨਹੀਂ ਨਹੀਂ,
ਹੂੰ
ਨਾ ਹੁਣੀ ਰੱਖ ਕੇ ਲਿਆ ਤੁਸੀਂ ਨਟ ਨੋਟ
ਸਾਈਡ ਨਾਲ
ਹੂੰ ਹੂੰ
ਤੇ ਤੁਸੀਂ ਲਿਫਾਫੇ ਪਾ ਕੇ ਰੱਖਣੇ ਦੇ ਨਟ ਇਹ।
ਉਹ ਸਾਨੂੰ ਕਿਹੜੇ ਪਤਾ ਤਾਂ।
ਲੈ ਤੁਹਾਨੂੰ ਕਾਹਦੇ ਦਾ ਪਤਾ ਨਹੀਂ
ਸਾਲੇ ਖੁੱਲ ਗਏ ਨਾ ਲਵਪ੍ਰੀਤ, ਬੈੱਡ ਨੂੰ ਕਸੇ ਹੋਏ ਤੇ
ਹਾਂ, ਖੁੱਲ ਗਏ।
ਹੈ
ਖੁੱਲ ਗਏ ਬੈੱਡ ਨੂੰ।
ਬੈੱਡ ਥੋੜੀ ਜਗ੍ਹਾ ਚ ਆਇਆ ਪਿਆ ਉਹਦਾ ਟਰਾਲੇ ਦਾ, ਉਹਦਾ ਉੱਚੀ ਤੇ।
ਕਿਹਦਾ? ਹਾਂ,
ਹਾਂ
ਖੋਲ।
ਇੱਕਣਾ ਉਹ ਫਿਰ ਹੁਣ ਗੱਬੇ ਤੇ ਖੁੱਲਦਾ, ਉਹ
ਹਾਂ,
ਹੂੰ
ਖੁੱਲਦਾ ਹੋਣਾ ਗੱਬੇ ਤੇ।
ਪਾਟਾਂ 'ਚ ਖੁੱਲਦਾ ਸਾਲਾ, ਐ ਰੱਖਿਆ ਹੋਇਆ।
ਚਾਰ ਪੰਜ ਹਿੱਸੇ ਹੀ ਹੋ ਗਏ ਉਹਦੇ ਤਾਂ।
ਹੋਰ ਇੱਕ ਨਹੀਂ ਹੁੰਦਾ ਉਹ।
ਹੂੰ
ਉਹਦੇ ਬਣ ਗਏ ਹੋਣੇ ਚਾਰ ਹਿੱਸੇ, ਚਾਰ ਨਹੀਂ ਉਹਦੇ ਬਣ ਗਏ ਪੰਜ,
ਚਾਰ।
ਪੰਜ ਛੇ ਛੇ ਹਿੱਸੇ ਆ, ਛੇ ਹਿੱਸੇ।
ਛੇ ਬਣ ਗਏ ਪਿਛਲੇ ਸਣੇ।
ਮੂਹਰੇ ਵਾਲਾ ਹੋ ਗਿਆ ਇੱਕ,
ਹਾਂ, ਇੱਕ ਪਿੱਛੇ ਹੋ
ਪਿੱਛੇ
ਦੋ ਸਾਈਡ ਵਾਲੇ
ਗਿਆ।
ਪਿੱਛੇ ਪੱਲੀ ਆ ਪਿੱਛੇ ਵੀ ਜਾਲੀ ਹੋਆ।
ਹੋ ਗਏ, ਚਾਰ ਸਾਈਡ ਵਾਲੇ, ਜਾਲੀ ਸਾਰੇ ਨੂੰ
ਬਸ ਫਿਰ ਆਵੇ ਸਾਡੇ ਛੇ ਬਣ ਗਏ।
ਹੂੰ।
ਹਾਂ
ਸਾਰਾ ਜਾਲੀ ਦਾ ਅੰਦਰ ਟਰੈਕਟਰ ਟਰਾਲਾ ਏ।
ਹੂੰ
ਹੂੰ ਨਹੀਂ ਜੀ, ਬਹੁਤ ਸੋਹਣਾ ਲੱਗਿਆ।
ਚਲੋ ਜੀ ਫਿਰ ਹੁਣ ਹੁਣ ਲੱਗੂਗਾ ਪਤਾ ਛੇ ਸੱਤ ਮਹੀਨੇ,
ਬਹੁਤ ਵਧੀਆ।
ਹੂੰ
ਪੰਜ ਛੇ ਮਹੀਨੇ ਸਹੀ ਹੈ ਕਿ ਨਹੀਂ?
ਹੂੰ
ਛੇ ਮਹੀਨੇ ਲੱਗੂ ਪਤਾ ਹੈ
ਨਹੀਂ, ਮੋਗਰੀ ਵੀ ਮੋਟੀ ਆ ਬਹੁਤ ਸਾਲੀ। ਮੋਗਰੀ ਮੋਟੀ ਆ, ਹੋਕਰ ਮੋਗਰੀ।
ਉਹਦੀ
ਹਾਂ, ਲੰਬੀ ਆ ਮੋਗਰੀ ਨਾਲ। ਜੌਂਡੀਅਰ ਦੇ ਲੈ ਕਿੱਥੇ ਖੜਾ ਤਾ ਨਾ ਟਰਾਲੇ ਤੇ।
ਹੂੰ
ਗੰਨਾ ਲਾ ਦੇ ਦੇ ਹੋ।
ਹੂੰ।
ਠੀਕ ਹੈ, ਚੱਲ ਫਿਰ ਦੇਖੀਏ ਫਿਰ ਹੁਣ ਇਹਨੂੰ ਕਰੀਏ ਸੈੱਟ। ਆ ਵੀ ਸੈੱਟ ਕਰਦੀ ਨਟ ਬੋਲਟ ਜੇ ਤਾਂ ਕਰਦੀ ਜਿਹੜਾ ਇਹਨਾਂ ਢਿੱਲਾ ਢੁੱਲਾ ਜਿਹਾ ਮਾੜਾ ਮੋਟਾ।
ਹੂੰ।
ਠੀਕ ਨਹੀਂ ਗੱਲ? ਚੱਲ ਫਿਰ
ਯਾਰ ਦੇਖਦਾ ਮੜੀ ਹਵਾ ਹੈਗੀ, ਉਹ ਹੈ ਹੀ ਨਹੀਂ ਤਾਂ ਉੱਥੇ ਹਵਾ ਭਰਾਉਣ ਲੱਗਿਆ ਤਾਂ।
ਕਿਆ ਹਵਾ ਭਰਾ ਲੂ ਤਾਂ ਕਿ ਫੇਰ ਭਰਾ ਲੂ। ਹੈਗੀ ਆ ਹਵਾ ਤਾਂ
ਹੈਗੀ ਆ।
ਫੁੱਲ ਆ ਹਵਾ।
ਪਰਲੇ ਚ ਦੇਖਦਾ।
ਤੇ ਗੇੜਾ ਲਾ ਲਾ ਇੱਕ।
ਉਹ ਐ ਨਹੀਂ ਪਤਾ ਲੱਗਦਾ ਹੁੰਦਾ, ਸਰੀਰ ਨਾਲ ਪਤਾ ਲੱਗਦਾ ਵੀ ਟਾਇਰ ਬਰਾਬਰ ਬੋਲਦੇ ਆ ਕਿੱਕਣਾ ਬੋਲਦੇ ਆ।
ਹੂੰ
ਸਮਝਿਆ ਗੱਲ?
ਚੱਲ ਤੇ ਹਾਂ ਉਹ।
ਪਾਨਾ ਹੋ ਘੱਟ ਟਰੈਕਟਰ ਮੈਂ ਤੇ ਹੁਣ ਦੱਸ ਦੂੰਗਾ ਵੀ ਕਿਹੜੇ ਮੈਂ ਘੱਟ ਆ ਕਿਹੜੇ ਮੈਂ ਵੱਧ ਹੈ। ਤੇ ਚਾਰਾਂ ਮੈਂ ਇੱਕ ਹੀ ਹੋਈ ਤਾਂ ਵੀ ਦੱਸ ਦੂੰਗਾ। ਠੀਕ ਨਹੀਂ ਗੱਲ?
ਆਹੋ, ਤੂੰ ਗੱਡੀਆਂ ਵਾਲਾ।
ਹੂੰ
ਹਾਂ, ਗੱਡੀਆਂ ਵਾਲਾ ਹੀ ਹੁੰਦਾ ਜੀ, ਤਾਂ ਸਾਨੂੰ ਪਤਾ ਨਹੀਂ ਹੈਗਾ।
ਹਾਂ, ਮੈਂ ਕਿਹਾ ਟਰੱਕਾਂ ਵਾਲਾ ਕੰਮ ਹੈ, ਦੇਖ ਤਾਂ ਸਹੀ ਲੈ।
ਹਾਂ, ਹੁਣ ਨਵੇਂ ਟਾਇਰ ਪਾਉਣੇ ਨੂੰ ਫਿਰਦੇ ਆ।
ਹੂੰ
ਜਿੱਥੇ ਡਰਾਈਵਰ ਖੜ ਗਿਆ ਗੱਡੀ ਵਾਲਾ, ਉਹਨੇ ਪਹਿਲਾਂ ਗਾਟੀਆਂ ਕੱਢਣੀਆਂ ਦੇਖ ਕੇ ਬਾਈਕ ਕਸ ਲੈ ਕੇ ਹੋ ਵੀ ਗੱਡੀ ਮੇਰੀ ਗੁੱਡੀ ਨਾ ਖਰਾਬ ਹੋ ਗਈ।
ਹੂੰ ਹੂੰ ਹੂੰ
ਹੁਣ ਇਹ ਕਹਿੰਦੇ ਨਵੇਂ ਟਾਇਰ ਪਾਉਣੇ ਆ, ਫਿਰ ਇਹ ਸਾਰਾ ਕੁਝ ਗੌਰੇ ਰੱਖਣੀ ਪੈਣੀ ਹੈ।
ਹੂੰ ਹੂੰ।
ਹਾਂ, ਫੇਰ
ਟਾਇਰ ਤਾਂ ਨਵੀਂ ਪਾਉਣੇ ਜਾਂ ਟਰਾਲਾ ਖਰਾਬ ਹੋਣਾ।
ਬਰਾਬਰ ਹਵਾ ਇਹਦੇ ਬਰਾਬਰ ਬੋਲਦਾ ਸਾਲਾ ਜਿਹੜਾ ਤਬਲਾ ਬੋਲੇ ਕਰਦਾ
ਹੈਂ, ਹਵਾ ਤਾਂ ਹੈਗੀ ਆ।
ਹੈਗੀ ਆ।
ਬੋਲਦਾ ਹਵਾ
ਉਹ ਲੱਦ ਕੇ ਕੱਢ ਕੇ ਲਿਆਉਣਾ ਜਦ ਜਦੇ ਭਰਵਾ ਦੇਣਾ।
ਜਦੇ ਪਤਾ ਲੱਗ ਜਾਣਾ। ਲੈ ਫੜ,
ਹੁਣ ਤਾਂ ਥੋੜਾ ਜਿਹਾ ਉਹ ਕਰਨਾ ਪੈਣਾ, ਹਵਾ ਦਾ।
ਲੈ ਫਿਰ ਚਾਹ ਪੀ ਲੈ, ਇਹਨੂੰ ਕਰਦੇ ਸਵਾਰਦੇ ਆ ਹਨਾ।
ਲੋ ਜੀ ਬਾਈ, ਹਥਿਆਰ ਲੈ ਕੇ ਪਹੁੰਚੇ।
ਹੋਰ
ਚੱਲੀਆਂ ਉਧਰ ਲਾ ਤੇ ਥੱਲੇ ਆਪਾਂ ਨੇ ਉਹ ਸਾਰੇ।
ਕਰਤਾਰ ਤੇ ਹੋ ਮੈਂ ਕਰਤਾਰ ਤੇ
ਸ- ਸਕੀਮ ਦੇਣ ਵਾਲਾ ਬੰਦਾ ਹੀ ਪਹੁੰਚਿਆ ਵਾ ਨਾਲ, ਪ੍ਰਧਾਨ ਸਾਹਿਬ ਵੀ ਪਹੁੰਚੇ ਵੇ ਆ।
ਆਹ ਥੈਲੇ ਲਾ ਉੱਥੇ ਪਤਾ ਜ਼ਿਆਦਾ ਪੱਟੀ ਜਿੱਥੇ ਥੈਲੇ ਲਾਏ ਆਪਾਂ ਨੇ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਤਾਂ ਮੈਨੂੰ ਬੁਲਾ ਦਿੰਦੇ, ਰਫਲ ਚੱਕੀ ਖੜਾ।
ਲੋ ਜੀ ਭਾਈ, ਕਬੂ ਚੱਲ ਚੱਲ, ਕਬੂਲ ਕਰਿਓ ਭਾਈ ਸਤਿ ਸ੍ਰੀ ਅਕਾਲ ਪ੍ਰਧਾਨ ਦੀ।
ਉਹ ਮੇਰੀ ਗੱਲ ਸੁਣ, ਜ਼ਿਮੀਦਾਰ ਦਾ ਅਸਲੀ ਲਾਇਸੈਂਸ ਚਾਹੀਦਾ ਵੀ ਅਭੀ ਦੇ ਖੇਤ ਮਾ ਕੋਈ ਚੀਜ਼ ਨੁਕਸਾਨ ਕਰਦੀ ਆ, ਇਹ ਸ਼ਿਕਾਰੀ ਸ਼ਿਕਾਰ ਕਰ ਸਕਦਾ ਉਹਦਾ।
ਹੂੰ ਹੂੰ ਇਹ ਤਾਂ ਹੈ। ਹਾਂ,
ਹੁਣ ਦੇਖ ਲਾ ਥੈਲੇ ਲਾਏ ਆ, ਹੁਣ ਨਾ ਹਟਿਆ ਫਿਰ ਦੱਸ ਕਿਆ ਕਰੂਗਾ ਜ਼ਿਮੀਦਾਰ।
ਮੈਂ ਕਹਿੰਦਾ ਦਸ ਵੀ।
ਥੈ ਥੈਲਿਆਂ ਦੇ ਸੂਰਜ ਕਿੱਥੇ ਹਟਾਉਂਦੇ ਜਾਂਦੇ, ਟੀਮ ਬਣਾਈ ਆਉਂਦੇ ਆਉਂਦੇ ਜਾਂਦੇ।
ਇੱਧਰ ਇੱਧਰ ਬੋਲਾ ਪਤਾ ਕਿਆ ਕਹਿੰਦਾ ਮੈਨੂੰ ਆ ਬੋਲਾ ਕਹਿੰਦਾ ਸਰਦਾਰ ਜੀ, ਕਹਿੰਦਾ ਰਾਤ ਨੂੰ ਚੱਲੂਗੇ ਦੋਵੇਂ। ਆ ਬੋਲਾ ਕਹਿੰਦਾ ਮੈਨੂੰ, ਮੈਂ ਕਿਹਾ ਸਾਲਾ ਮੈਨੂੰ ਤਾਂ ਖੜਾਕਾ ਸੁਣਿਆ, ਤੈਨੂੰ ਤਾਂ ਖੜਾਕਾ ਵੀ ਨਹੀਂ ਸੁਣਿਆ, ਦੋਵੇਂ ਪਾੜ ਦੇਣੇ
ਹੂੰ ਹੂੰ ਖੜਾ। ਹਾਂ, ਬ ਬੱਚੇ ਬੱਚਿਆਂ ਵਾਲੀ ਆ।
ਹੂੰ।
ਆ। ਇਹਦੇ ਮੈਂ ਚੜਦੀ ਫਿਰ ਸਵਾਹ ਰੱਖੀ ਕਰੂਗਾ ਤੂੰ ਇਹਦੇ ਮੈਂ ਚੜ ਕੇ ਕਹਿੰਦਾ ਦਰਖਤ ਮੈਂ ਚੜ ਜੂਗਾ, ਚੜੂਗਾ ਤਾਂ ਇਹ ਤੈਨੂੰ ਖੜਾਕਾ ਸੁਣੂ।
ਹਾਂ, ਬੱਚਿਆਂ ਵਾਲੀ ਆ। ਨਾ ਨਾ, ਹਾਂ,
ਉਹ ਹੁਣ ਤਾਂ ਹਟਣਾ ਚਾਹੀਦਾ ਥੈਲੇ ਚਮਕਣੇ ਰਾਤ ਨੂੰ ਇਹ।
ਨਹੀਂ ਹਟਦਾ।
ਹੈਂ, ਜੇ ਨਹੀਂ ਹਟਿਆ ਫਿਰ ਸਾਲੇ ਨੂੰ ਹਟਾਉਂਗੇ ਚੰਗੀ ਤਰ੍ਹਾਂ, ਮੁੜ ਕੇ ਮੂੰਹ ਵੀ
ਹੂੰ ਹਾਂ,
ਮੂੰਹ ਨਹੀਂ ਕਰੂ ਸਾਲਾ ਇੱਧਰ।
ਮੁੜ ਕੇ ਮੂੰਹ ਨਹੀਂ ਕਰੂਗਾ ਫਿਰ।
ਹਾਂ ਨਾ ਠੀਕ ਹੈ ਗੱਲ।
ਪੱਕਾ ਪੈਂਚਰ ਲਾਉਂਗੇ।
ਅਸੀਂ ਕਹਿੰਦੇ ਕਾਹਨੂੰ ਨਿਆਣੇ ਰੋਲਨੇ ਆ ਸਾਲੇ, ਐ ਕਾਹਨੂੰ ਬੱਚੇ ਰੋਲਨੇ ਆ ਉਹਦੇ।
ਹਾਂ, ਕਾਹਨੂੰ ਖੜਕਾ ਦੜਕਾ ਕਰਨਾ,
ਹਾਂ,
ਸੰਤ ਤੰਗ ਕਰਿਆ ਪਈ ਨੇ।
ਤੰਗੇ ਤੰਗਾ ਬਾਈ।
ਸਾਲਾ ਤੇ ਕੰਮਾਂ ਨੇ ਛੇੜਤਾ ਸਾਨੂੰ। ਹੁਣ ਦੇਖ ਲੈ ਪ- ਪੱਛੀਆਂ ਕਿੰਨਾ ਘੰਟਾ ਲੱਗ ਗਿਆ, ਡੇਢ ਘੰਟਾ ਦੱਬਣੇ ਨੂੰ। ਹਲੇ ਜੇ ਇੱਕ ਰਾਤ ਹੋਰ ਆ ਜੇ, ਵੀ ਅੱਜ ਦੀ ਰਾਤ ਆ ਗਏ ਨੇ, ਹੋਰ ਪੱਟਣੀ ਆ।
ਹੋਰ ਕੱਲ ਨੂੰ ਕੋਈ ਹੋਰ ਬੰਦੋਬਸਤ ਕਰੂੰਗੇ ਇਹਦਾ।
ਹੂੰ
ਅੱਜ ਅਸੀਂ ਰੱਸੀ ਲਾਈ ਥੋੜੀ ਜੀ, ਰੱਸੀ ਨਹੀਂ ਸਾਨੂੰ ਮਿਲੀ।
ਹੋਰ
ਹੈ ਇਹਨੂੰ ਲਾ ਲੈਣੀ ਅਸੀਂ ਹੁਣ।
ਰੱਸੀ ਦਾ ਭਲਿਆਣ ਬਥੇਰੀ ਪਈ ਆ।
ਬਿੱਲੂ ਕੋਲ ਮੁੱਕੀ ਹੋਈ ਕਹਿੰਦਾ ਆ ਜਾਣੀ ਕਿਤੇ ਦਿਨ ਮਾ।
ਪਰ ਚਿੱਟੀ ਲਾਈ,
ਬਿੱਲੂ ਦੇ ਹਿਸਾਬ ਨਾਲ ਅਸੀਂ
ਚਿੱਟੀ ਉਹ ਲਾਉਣੀ ਆ।
ਚਿੱਟੀ ਲਾ ਕੇ ਲਫਾਫੇ ਬੰਨਦੇ। ਮੈਂ ਕਹਿੰਦਾ ਕਿਲੋ ਲਿਆ ਕੇ ਆਲੇ ਦੁਆਲੇ।
ਲੋੜੇ ਨਹੀਂ ਜੀ, ਚਾਹ ਰੱਸੀ ਤੇ ਹੀ ਹਟ ਜਾਂਦਾ ਇਹ ਸਾਡੇ।
ਨਹੀਂ, ਚਿੱਟਾ ਲਫਾਫਾ ਚਮਕਦਾ ਰਹਿੰਦਾ ਨਾ।
ਚੱਕ ਫੜੀ।
ਆਹੋ ਉਹ ਵੀ ਠੀਕ ਆ।
ਹਾਂ, ਚਿੱਟਾ ਲਫਾਫਾ ਚਮਕਦਾ ਵੀ ਰਹਿੰਦਾ। ਮਖਾਂ
ਪਤਾ ਨਾ ਇੱਧਰ ਹੋ ਜਾ ਯਾਰ, ਇਹਦਾ ਕੁਝ ਨਹੀਂ ਪਤਾ ਇਹਨੇ ਕਿੱਧਰ ਨੂੰ ਕੁਹਾੜੀ ਕੱਢ ਦੇਣੀ।
ਇੱਧਰ ਹੋ ਜਾ, ਮਖਾਂ ਟਾਂਕੇ ਵਾਲਾ ਕੰਮ ਵੀ ਨਹੀਂ ਰਹਿਣਾ।
ਉਹ ਨਵਾਂ ਵੀਡਾ ਪਾਇਆ ਵਾ ਕੁਹਾੜੀ ਤੇ ਹੁਣ ਵੱਜਦੀ ਇਹ।
ਹਾਂ, ਟਾਂਕੇ ਵਾਲਾ ਕੰਮ ਵੀ ਨਹੀਂ ਲੈਣਾ।
ਮਖਾਂ ਟਾਂਕੇ ਵਾਲਾ ਕੰਮ ਵੀ ਨਹੀਂ ਰਹਿਣਾ।
ਚੱਲ ਬੋਲ ਚੱਲ
ਕਹ ਹੁਣ ਤਾਂ ਮਾੜਾ ਜਿਹਾ ਸੁਰਤ ਆਈ ਐ, ਉਹਨਾਂ ਕੰਮ ਛੇੜ।
ਹਾਂ, ਹੋਰ ਨਾ ਕੰਮ।
ਆਏ ਓਏ,
ਚੱਲ
ਕਿਤੇ ਹੁਣ ਦੂਈ ਸਾਈਡ ਨੂੰ ਕੰਮ ਛੇੜ ਦੇ ਸਾਨੂੰ ਕਹ।
ਹਾਂ,
ਇਹਦਾ ਬਾਈ ਕੁਝ ਨਹੀਂ ਪਤਾ, ਤੇ ਨਵਾਂ ਬੀਂਡਾ ਵੀ ਆ।
ਕਿਆ ਪਤਾ,
ਹਾਂ
ਕੁਛ ਨਹੀਂ ਪਤਾ।
ਹੋਰ ਆ ਜ਼ਮੀਨ ਦਾ ਫਰਕ ਹੈ ਜੀ, ਦੇਖ ਲਓ।
ਹੁਣ ਉਰੇ ਗੱਡੀ ਹੈ
ਹੂੰ,
ਉਹ ਡਾਕਰ ਹੈ, ਇਹ ਭੱਸੀ ਹੈ ਜਮਾਂ ਹੀ।
ਉਹੀ ਕਰਦਾ ਮੈਂ।
ਇਹ ਜੋ ਗੱਲਾਂ ਨਿਕਲਣਾ ਛੇਤੀ ਇੱਕ ਦਿਨ ਬੀਜੇ।
ਇੱਕੇ ਦੀ ਨਾ ਜੀ।
ਲੈ ਲਾ ਉਰੇ ਉਰੇ ਲਾ।
ਹੂੰ ਹੂੰ
ਇਹ ਤਾਂ ਤੁਰ ਪਿਆ ਹੋਣਾ ਮੈਨੂੰ ਲੱਗਦਾ ਜਮ, ਇਹ ਜ਼ਿਆਦਾ ਤੁਰ ਪਿਆ ਹੋਣਾ, ਇਹਦਾ ਫਰਕ ਆ।
ਅੱਜ ਠੰਡ ਹੋ ਗਈ, ਅੱਜ ਧੁੰਦ ਪਈ ਵੀ ਤੀ।
ਬਸ ਮੈਂ ਤਾਂ ਕਹਿੰਦਾ ਵਧੀਆ ਜੀ, ਥੋੜੇ ਜਿਹੇ ਦੋ ਚਾਰ ਦਿਨ ਪੈ ਜਾਵੇ ਠੰਡ, ਠੀਕ ਆ।
ਹਾਂ, ਹੋਰ ਕਿਆ।
ਦਸ ਕੁ ਦਿਨ ਠੰਡ ਪੈ ਗਈ, ਕਣਕਾਂ ਲੋਟ ਆ ਜਾਣੀਆਂ।
ਹੂੰ,
ਆ ਜੇ ਮਾੜਾ ਜਿਹਾ ਮੀਂਹ ਜਾਂ ਨਾ ਪੈਂਦਾ ਨਾ, ਕਣਕਾਂ ਦਾ ਤਾਂ ਝਾੜ ਨੂੰ ਫਰਕ ਪਾ ਜਾਣਾ ਤਾਂ।
ਪਰ ਮਹਾਰਾਜ ਦੀ ਕਿਰਪਾ ਕਰਕੇ ਕਣਕਾਂ ਇੱਕ ਸਭ ਦੀਆਂ ਵਧੀਆ।
ਠੀਕ ਖੜੀਆਂ ਕਣਕਾਂ ਹੈ ਨਹੀਂ, ਸਾਰੇ ਇਹੀ ਕਹਿੰਦੇ ਗੁੱਲੀ
ਐਤਕੀ ਗੁੱਲੀ ਡੰਡਾ ਵੀ ਬਹੁਤ ਘੱਟ ਆ,
ਉਹ ਗੋਲਾ ਚੱਕ ਕਿੱਥੇ ਰੱਖਿਆ?
ਡੰਡਾ ਨਹੀਂ।
ਗੁੱਲੀ ਡੰਡਾ ਵੀ ਨਹੀਂ ਹੈਗਾ ਐਤਕੀ।
ਹੂੰ, ਉਹਦਾ ਫਰਕ ਤਾਂ ਹੈਗਾ ਸਪਰੇਅ ਦਾ ਜੀ।
ਉਹ ਗੋਲਾ ਕਿੱਥੇ ਆ? ਲਿਆ ਮਨ
ਹਾਂ ਹਾਂ, ਮੈਂ ਸਪਰੇਅ ਨਹੀਂ ਕਰੀ।
ਹੂੰ,
ਹਾਂ, ਮੇਰੇ ਉਦਾਂ ਹੀ ਫਰਕ ਆ।
ਫਿਰ ਉਹ ਤੇ ਮਾਰ ਦੇਣਾ ਕੁੜੀ ਨੇ।
ਉਹ ਖਾ
ਐਤਕੀ ਮੀਂਹ ਵੀ ਘੱਟ ਪਏ ਆ ਜੀ,
ਹੂੰ,
ਚਲੋ ਤਾਰ ਨੂੰ ਸਿੱਧਾ ਚੱਲ।
ਅੱਗੇ ਤਾਂ ਮੀਂਹ ਦਬਾ ਦਿੰਦਾ ਤਾਂ ਕਣਕਾਂ ਨੂੰ।
ਹੋਰ ਕੀ।
ਆਦਾ ਹੈ ਬੋਲਾ।
ਲੋ ਭਾਈ, ਕਰੰਟ ਵਾਲੀ ਤਾਰ ਲਾਤੀ।
ਹਾਂ,
ਹਾਂ ਸਾਈ ਬਾਈ ਦੇਖ ਇੱਧਰ ਕੈਂਟ ਵਾਲੀ ਤਾਰ ਲਾਈ ਅਸੀਂ।
ਹੈਂ,
ਫੇਰ ਘੁੰਮਣਾ ਸੂਰ ਪਰ ਡੰਡਾ,
ਇਹ ਟਰਾਂਸਫਾਰਮਰ ਟਰਾਂਸਫਾਰਮਰ ਤੇ ਲਾਉਂਗੇ ਸਿੱਧੀ ਹੈ।
ਹਟ ਜਾਂਦਾ ਜੀ, ਅਸੀਂ ਰੌਤਾ ਲਾਉਂਦੇ ਹੁੰਦੇ ਰੱਸੀ, ਇਹ
ਫੇਰ ਡੰਡਾ ਘੁੰਮਣਾ ਇਹਦੇ ਪਰ ਡੰਡਾ
ਪੱਕਾ ਹਟਦਾ।
ਹਟ ਜਾਂਦਾ
ਹਟ ਜਾਂਦਾ ਜੀ। ਤੇ
ਹਾਂ,
ਤੇ ਤਾਂ ਹੀ ਤਾਂ ਅਸੀਂ ਆਹ ਲਾਉਂਦੇ ਆ।
ਹਟ ਜਾਂਦਾ।
ਇਹਦੇ ਹਟ ਜਾਂਦਾ।
ਹਲੇ ਨੀਲ ਗੋ ਨੀਲ ਗੋ ਫਿਰਦੀ ਭੈਣੀ ਸਾਡੇ ਪੈਂਤੀ ਚਾਲੀ ਫਿਰਦੀ।
ਤੁਹਾਡੇ ਦਾ ਬਹੁਤ ਆ ਉੱਧਰ, ਇੱਧਰ ਨੀਲ ਗਊਆਂ ਨਹੀਂ ਹੈਗੀਆਂ, ਤੁਹਾਡੇ ਨੀਲ ਗਊਆਂ ਤੰਗ ਕਰਦੀਆਂ ਜ਼ਿਆਦਾ।
ਹੂੰ,
ਇੱਧਰ ਹੈਗੀਆਂ ਏ ਮਾੜੀਆਂ ਮੋਟੀਆਂ, ਆਪਣੇ ਜ਼ਿਆਦਾ।
ਅਸਲ ਤੇ ਨਾ ਇੱਧਰ ਆਬਾਦੀ ਆ, ਸਾਡੇ ਆਬਾਦੀ ਨਹੀਂ ਹੈਗੀ ਉੱਥੇ।
ਹੂੰ, ਫਰਕ ਹੈ ਜੀ। ਆ ਉਧਰ ਉਹ ਨਦੀ ਤੇ ਉਤਰਦੀਆਂ, ਨਦੀ ਤੇ ਚੱਲ ਜਾਂਦੀਆਂ ਮੁੜ ਕੇ ਖੇਤਾਂ ਚੋਂ ਚੁੱਕ ਚੱਕ ਕੇ।
ਹਾਂ, ਬਸ ਖੜਨ ਨੂੰ ਜਗ੍ਹਾ ਹੈਗੀ ਆ, ਥੋੜੇ ਜਿਹਾ ਟ੍ਰੈਫਿਕ ਜ਼ਿਆਦਾ।
ਹੂੰ ਬਾਜੀ
ਹਾਂ,
ਥੋੜਾ ਖਾਏ ਸ਼ੁਰੂ ਸਿੱਧਾ ਖਾਏ ਸ਼ੁਰੂ।
ਅਸੀਂ ਤਾਂ ਗੁੜਤਾ ਗੰਨਾ ਮੰਨ ਕੇ ਚੱਲ ਤੂੰ ਦੋ ਵਿੱਘੇ ਜਗ੍ਹਾ ਆਪੇ।
ਨਾ ਨਾ ਠੀਕ ਆ, ਵਧੀਆ। ਹੁਣ
ਹੂੰ, ਕੱਲ ਨੂੰ ਅਸੀਂ ਮੰਨ ਕੇ ਚੱਲ ਤੂੰ ਚਾਰ ਕੁ ਵਿੱਘੇ ਗੁੜ ਦੂੰਗੇ।
ਬਸ ਬੋਲਾ ਰੱਖੇ ਤਾਂ ਤਾਂ ਹੀ ਫਾਇਦਾ।
ਮੈਂ ਤਾਂ ਹੀ ਇਹਨੂੰ ਕਿਹਾ, ਮੈਂ ਆਪਾਂ ਨੇ ਗੁੱਡਣਾ ਗੰਨਾ।
ਕਾ ਕਾ ਕੰਮ ਬਹੁਤ ਕਰਦਾ ਬੋਲਾ, ਹੋਰ ਗੱਲਾਂ ਦੀਆਂ ਗੱਲਾਂ।
ਫਰਕ ਹੈ ਜੀ ਇੱਕ ਇਹਦਾ ਥੋੜਾ ਜਿਹਾ। ਪ੍ਰਧਾਨ ਜੀ ਉਹ ਵੀ ਕਰਨਾ ਹੈ, ਇਹਨੂੰ ਦਵਾਈ ਦਵਾ ਕੇ ਲਿਆਉਂਦਾ ਕਿਦਣ ਦੇਖਦਾ, ਹਸਪੀਟਲ ਲਿਜਾਣਾ ਆਪਾਂ ਨੇ, ਇਹਦੇ ਕੰਨ ਦਿਖਾ ਕੇ ਆਉਣੇ ਆਪਾਂ।
ਹਾਂ, ਚੱਲੂਗੇ ਦਿਖਾ ਲੂੰਗਾ, ਜੇਬੇ ਦਾ ਮੁੰਡਾ ਲੱਗੇ ਉਹਨੂੰ ਕਹਿ ਦੂੰਗਾ।
ਹਾਂ,
ਓਕੇ
ਹਾਂ,
ਇਹਦੇ ਯਾਰ ਕੰਨ ਦਿਖਾਈਏ ਇਹਦੇ ਨਾ, ਇਹਨੂੰ ਪਤਾ ਨਹੀਂ ਲੱਗਦਾ, ਕੰਨ ਚੋਈ ਜਾਂਦੇ ਇਹਦੇ।
ਚੋਈ ਜਾਂਦੇ, ਮੈਂ ਵੀ ਦੇਖਿਆ।
ਹਾਂ, ਸਾਲਾ ਲਾਜੂ ਦੋ ਚਾਰ ਹਜ਼ਾਰ ਰੁਪਏ, ਪੰਜ ਹਜ਼ਾਰ, ਪਤਾ ਤਾਂ ਲੱਗੇ ਵੀ ਕਿਆ ਇਹਨੇ ਕਿਹੜਾ ਲਈ ਹੋਣੀ ਦਵਾਈ।
ਹਾਂ ਹਾਂ, ਨਹੀਂ ਕੋਈ ਨਾ, ਚੱਲਾਂਗੇ,
ਹਾਂ, ਇਹਦਾ ਭਲਾ ਕਰੀਏ, ਦਵਾ ਕੇ ਲਿਆਉਂਦਾ ਦਵਾਈ ਇਹਨੂੰ।
ਚੱਲੂਗੇ।
ਚਲੋ
ਨਹੀਂ ਨੇ ਇਹਦੇ ਮਸ਼ੀਨ ਲਵਾ ਦੇਣੀ ਇਹਦੇ ਨਾਲ ਤੇ ਮੈਂ ਉਹਦੇ
ਹਾਂ
ਕਹਿੰਦਾ ਮੈਨੂੰ ਕਹਿੰਦਾ ਬਹੁਤ ਸੋਹਣਾ ਕਿਹਾ, ਮੈਂ ਸੂਰਾ ਦਾ ਗੰਨਾ ਪੜਤਾ।
ਕੰਨਾਂ ਦਾ ਇਲਾਜ ਕਰਾ ਦੇਵਾ।
ਕਹਿੰਦਾ ਸਰਦਾਰ ਜੀ ਰਾਤ ਨੂੰ ਚੱਲੂਗੇ। ਮੈਂ ਤੂੰ ਮੈਨੂੰ ਮੈਨੂੰ ਆਉਂ ਸਾਲਿਆ। ਹਾਂ ਕਹਿੰਦਾ ਮੈਂ ਤਾਂ ਐਸੇ ਵਿਚਾਰੇ ਦਾ ਮੈਨੂੰ ਕਹਿੰਦਾ ਦਰਖਤ ਪਰ
ਆਹੋ, ਚੜਨੇ ਤਾਂ ਟਾਈਮ ਹੀ ਦੇਣਾ ਉਹਨੇ।
ਚੜ੍ਹਦੇ ਨੂੰ ਆ ਟਾਈਮ ਜਗ੍ਹਾ ਵੀ ਲੈਣਾ ਇਹ ਸਿੱਧਾ ਹੋ ਗਿਆ ਉੱਪਰ।
ਸੂਰ ਹੋਵੇ, ਸੂਰ ਡਰ ਜਾਂਦਾ ਜੀ, ਸੂਰੀ ਤਾਂ ਸਾਲੀ ਪੈਂਦੀ ਆ ਬੱਚਿਆਂ ਵਾਲੀ।
ਹਾਂ, ਬਹੁਤ ਟਾਈਮ ਦੀ ਗੱਲ ਹੈ, ਝੱਲੀਆਂ ਵਾਲਾ ਗੋਗੀ ਵਿਚਾਰਾ ਦੇ ਨਾਲ ਕਿੱਥੇ ਆਦਾ ਆ। ਤੇ ਇੱਕ ਵਾਰੀ ਨਾ ਇਹਦੇ ਬਾਜਰੇ 'ਚ ਸੂਰ ਤੇ ਇਹਨੇ ਨਹੀਂ ਦੇਖਿਆ, ਸੂਰੀ ਮਗਰ ਪੈ ਗਈ ਇਹਦੇ।
ਹੂੰ ਅੱਛਾ।
ਕਹਿੰਦਾ ਮੇਰਾ ਅੱਠ ਫੁੱਟ ਪਰ ਛੱਤ ਪਾਈ ਵੀ ਸੀ, ਸੱਤ ਫੁੱਟ ਪਰ ਕਿੰਨੇ ਪਰ ਬਾਹਰ ਜਿਹੜੀ ਮੋਟਰ ਆ ਉਹਦੀ।
ਹੂੰ ਹੂੰ।
ਕਹਿੰਦਾ ਮੈਂ ਇੱਕ ਜਗ੍ਹਾ ਇੱਟ ਪਰ ਪੈਰ ਰੱਖਿਆ, ਮੈਂ ਛੱਤ ਪਰ ਚੜ ਗਿਆ, ਭੱਜੇ ਹੋਇਆ।
ਭੱਜਿਆ ਹੋਇਆ ਡਰਦਾ ਹੀ ਡਰ ਡਰਦਾ ਡਰਦਾ ਚੜ ਗਿਆ।
ਕਹਿੰਦਾ ਮੈਂ ਚੜਦਾ ਗਿਆ, ਮੈਂ ਤੇ ਉਤਰਨਾ ਹੋਵੇ ਵੀ ਮੈਂ ਚੜ ਕਿਹੜੀ ਸਪੀਡ ਗੱਲ ਉੱਪਰ ਗਿਆ। ਸੂਰ ਇਹੋ ਜਿਹੀ ਚੀਜ਼ ਆ। ਹਾਂ, ਡਰਦਾ ਚੜ ਗਿਆ, ਪਿੱਛੇ ਸੂਰੀ ਪੈ ਗਈ ਬੱਚਿਆਂ ਵਾਲੀ, ਖੁਰ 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 ਕਰਕੇ।
ਹੂੰ ਹੂੰ। ਉਹਦਾ ਬਹੁਤ ਪ੍ਰਧਾਨ ਜੀ ਜੇ ਤਰੀਕੇ ਆ ਜੇ ਪਾੜ ਦਿੰਦੀ ਬਾਈ ਉਹਦਾ।
ਲੈ ਉਹਦਾ ਛੱਡਦੀ ਨਹੀਂ ਕੁਛ। ਹਾਂ
ਹਾਂ, ਆਹ ਫੇਰ ਮੈਂ ਖੈਂਚ ਕੋਲ ਰੱਖ ਲਿਆ ਉਰੇ, ਮੈਂ ਕਿਹੜਾ ਇੱਥੇ ਟੋਏ ਪੱਟੀ ਜਾਊਂਗਾ, ਇਹਦੀ ਉਹ ਗੜਾਈ ਕਰ ਦੇਣੀ ਦੋ ਤਿੰਨ ਵਾਰ।
ਨਾ ਨਾ ਠੀਕ ਆ। ਹਾਂ ਹਾਂ, ਇਹ ਵੀ ਦੇਖ ਲੈ ਕਿੰਨੇ ਕਿੰਨੇ ਬੱਚੇ ਕੱਢੀਆਂ ਪਈਆਂ।
ਹੂੰ।
ਆਇਆ ਆਇਆ, ਛੇਤੀ ਕਰ ਆਇਆ।
ਛੇਤੀ ਕਰ ਭਾਈ, ਠੇਕੇਦਾਰ ਨੇ ਵੀ ਐ।
ਹਾਂ ਭਾਈ, ਹੁਣ ਮਲਕੀਤ ਸੀ ਠੇਕੇਦਾਰ ਆ, ਕਹਿੰਦਾ ਮੇਰੇ ਕੋਲ ਪਹਿਲਾਂ ਘੰਟਾ ਲਵਾ ਤਾਂ ਤੇਰੇ ਕੋਲ ਬੂਟੇ ਦੇਖ ਕੇ ਆਉਂਗਾ। ਇਹਨੇ ਹੁਣ ਤੱਕ ਬਣਾਉਣੀ ਬੂਟਿਆਂ ਦੀ।
ਇਹਦੇ ਆਪਣੇ ਵੇਚ ਤੇਰਾ
ਹਾਂ, ਇਹਨੇ ਆਪਣੇ ਵੇਚ ਤੇ ਹੁਣ ਸਾਡੀ ਵੀ ਤੱਕ ਲਾ।
ਤੇਰੇ ਦਾ ਸੌਦਾ ਕਰਾ ਦੇਣਾ ਇਹਨੇ। ਕੋਈ ਨਾ ਉਦੋਂ ਵੇਚੂਗੇ।
ਹਾਂ
ਬਹਿਸ ਬਸਾਈ ਹੋਈ ਤਾਂ ਹੋਇਆ ਸੌਦਾ, ਦੋ ਘੰਟੇ ਬਹਿਸ ਬਸਾਈ ਹੋਈ ਹੈ।
ਹਾਂ, ਨਹੀਂ ਮੈਂ ਹਾਂ ਮੇਰੇ ਨਹੀਂ ਇੰਨਾ ਹੈਗਾ, ਮੇਰੇ ਪ੍ਰੋਜੈਕਟ ਮੇਰੇ ਪ੍ਰੋਜੈਕਟ ਛੋਟਾ ਹੀ ਆ।
ਚੱਕਰ ਦੱਸਾਂਗਾ ਪ੍ਰਧਾਨ ਜੀ, ਦੋ ਸਾਲ ਪਹਿਲਾਂ ਵੀ ਇੰਨੇ ਦੇ ਵਿਕਦੇ ਤੇ ਵਿਕੇ ਹੁਣ ਵੀ ਉੱਡੇ ਦੇ ਹੀ ਆ।
ਹੂੰ ਹੂੰ ਹੋਰ ਕਿਆ।
ਠੀਕ ਹੈ, ਕਈ ਵਾਰ ਬੰਦਾ ਸਲਾਹ ਵਧੀਆ ਦੇ ਦਿੰਦਾ।
ਹਾਂ ਹਾਂ, ਮੇਰੇ ਅੱਜ ਤੇ ਤਿੰਨ ਚਾਰ ਮਹੀਨੇ ਪਹਿਲਾਂ ਦੇ ਉਹਨੇ ਦੇ ਵਿਕਦੇ ਤੇ ਹੁਣ ਵੀ ਉਹਨੇ ਦੇ ਵਿਕਦੇ।
ਹੂੰ, ਉਹੀ ਤਾਂ ਹੈ, ਉੱਥੇ ਹੀ ਖੜੇ ਆ।
ਹਾਂ, ਹੋਰ ਕਿਆ।
ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਵੇਚ ਦੇ, ਦੋ ਸਾਲ ਫਸਲ ਵੀ ਕਿੰਨੀ ਹੋ ਜਾਣੀ ਸੀ, ਦੁਬਾਰੇ ਮੁੜ ਕੇ ਮੈਂ ਦੋ ਸਾਲ ਦੇ ਬੂਟੇ ਹੋ ਜਾਣੇ ਤੇ ਵੇਚ ਕੇ।
ਹਾਂ ਹਾਂ, ਹੋਰ ਕਿਆ,
ਉਹੀ ਕੰਮ ਹੋਇਆ ਹੁਣ।
ਉਹੀ ਉਹੀ ਭਾਈ।
ਪਹਿਲਾਂ ਇਹਦੇ 'ਚ ਜੀਰੀ ਲਾਉਣ ਦੀ ਸਲਾਹ ਤੀ, ਲੜ ਲੜਾਈ ਹੋਈ ਬਹੁਤ।
ਹਾਂ, ਮੈਂ ਜੀਰੀ ਤੇ ਦੁੱਗਣਾ ਤਿੱਗਣਾ ਤੇਰਾ ਗੰਨਾ ਹੋ ਜਾਣਾ। ਜੀਰੀ ਦਾ ਕਿੱਥੇ ਬੱਟਾ ਰੁਕੀ ਜਾਊਗਾ, ਤੂੰ ਪਾੜਤਾ ਤੇਰੇ ਕਿੱਡੇ ਕਿੱਡੇ ਪੈਣੇ।
ਹਾਂ, ਉਹੀ ਤਾਂ ਹੈ। ਮੈਂ ਇਹਨੂੰ ਕਿਹਾ, ਮੈਂ ਜੀਰੀ 'ਚ ਤੇਰਾ ਰੋਜ਼ ਪਾਣੀ ਪੈਣਾ, ਗੰਨੇ ਤਾਂ ਕੋਈ ਕੋਈ ਪਾਣੀ ਲਾਉਣਾ ਤੈਂ।
ਨਹੀਂ, ਆਹ ਪੜ ਪੈ ਜਾ ਗੰਨੇ।
ਹੂੰ।
ਉਹੀ ਹੁਣ ਮੈਂ ਤਾਂ ਹੀ ਬੱਟ ਅੰਦਰ ਪਵਾਉਂਗਾ।
ਹੂੰ
ਆਹ ਬੱਟ ਤਕੜੀ ਲਵਾ ਲੈਣੀ ਜੀ
ਉਹ ਬੱਟ ਅੰਦਰ ਤਕੜੀ ਕਰਾ ਦੇਣੀ, ਜਿਹਦੇ ਜੰਮਿਆ ਨਾ ਗੰਨਾ, ਆ ਬੱਟ ਪੂਰੀ ਗੋ ਉਹਦੇ ਨਾਲ ਤੇਰੀ ਕਹੀ ਨਾਲ ਤਕੜੀ ਲਵਾ ਦੇਣੀ, ਠੀਕ ਨੀ?
ਹੂੰ ਨਹੀਂ, ਤੁਸੀਂ ਚਾਹੇ ਦੂਏ ਜਿੰਦੇ ਗਲੇ ਪਾ ਦਿੰਦੇ, ਉਹਨੇ ਵੀ ਬੱਟਾ ਪਾ ਦੇਣੀ ਤੀਆਂ।
ਪੱਚੀ ਕੱਢ ਦਿੰਦਾ ਫਿਰ ਉਹ।
ਤਵੀ ਵਾਲੇ ਨੇ ਜੀ ਨਾ ਦੂਏ ਨੇ, ਸਿੰਪਲ ਨੇ।
ਹਾਂ ਹਾਂ, ਪੱਚੀ ਨਹੀਂ ਕੱਢ ਸਕਦਾ।
ਪ੍ਰਧਾਨ ਲੇਜ਼ਰ ਹੋਏ ਹੋਏ ਆ ਇਹਨਾਂ ਤਾਂ, ਚੇ ਡੋਲ ਪਾਈਏ ਵੀ ਨਾ। ਆਹ ਤਾਂ ਇੱਕ ਓਟ ਨੂੰ ਪਾਉਣੀ ਪੈਣੀ ਆਪਾਂ ਨੂੰ।
ਨਹੀਂ ਆ ਤੇ ਨਹੀਂ, ਸਾਈਡ ਤੇ ਤਾਂ ਪਾਉਣੀ ਪੈਣੀ ਹੈ।
ਆਹਾ ਹੁਣ ਅਸੀਂ ਦੂਏ ਜਿੰਦੇ ਨਾਲ ਪਾਤੀ ਹੱਥ ਵਾਲੇ ਨਾਲ, ਇਹਦੇ ਜਿੱਦਣ ਉਹ ਹੋ ਗਿਆ ਤੇਰਾ
ਹੂੰ ਹੂੰ ਲੈ ਆ ਦੇ ਲੈ ਪੱਚੀ, ਬੱਲੇ ਬੱਲੇ।
ਉਹ ਆਈਡੀਓ ਹੈ, ਝਾੜ ਦੇਖੀ ਗੰਨੇ ਦਾ ਬਾਅਦ
ਲੈ, ਉਹ ਨਹੀਂ, ਐਡੀ ਪੱਚੀ ਨਹੀਂ ਚਾਹੀਦੀ।
ਪਾ ਪਾ ਤੂੰ ਵਿੱਚ ਦੱਬ ਦੇ ਇਹਨੂੰ। ਇਹ ਨਾਲੇ ਪੱਚੀ ਉਰੇ ਦੀ ਨਹੀਂ ਹੋਣੀ ਇਹ।
ਹੂੰ, ਇੱਥੇ ਦੀ ਆ।
ਹੂੰ, ਉਰੀ ਦੀ ਆ।
ਹੂੰ, ਇਹ ਤਾਂ ਐਂ ਲੱਗਦੀ ਜੇ ਕਹਿਣਾ ਟਰਾਲੀ ਵਾਲੀ ਮਿੱਜੀ ਬਣਾਈ ਹੁੰਦੀ ਮਿਲ ਵਾਲੀ।
ਮਿੱਟੀ ਦੇਖ ਲੈ ਕਹੀ ਜੀ ਆ,
ਹੂੰ
ਇਹਦੀ ਅੱਖ ਤੁਰੀ ਕਿ ਨਹੀਂ ਹੈ?
ਤੁਰਤੀਆਂ ਤੁਰਤੀਆਂ।
ਦੇਖ ਲੈ ਇਹਦੀ ਵੀ ਅੱਖ ਦੇ ਲੈ, ਨਾਲੇ ਉੱਪਰੇ ਪਈ ਤੀ।
ਹੂੰ, ਹੋਰ ਕੀ।
ਚੱਲ ਪਈ, ਚੱਲ ਪਈਆਂ ਅੱਖਾਂ।
ਇਹ ਬਾਕੀ ਰੱਖ ਬਰੂ ਬਹੁਤ ਆ।
ਬਰੂ ਹੈਗਾ ਜਿਹਦੇ ਚ, ਸਪਰੇਅ ਕਰ ਦੇਣੀ, ਉਹ ਨਹੀਂ ਚੱਕਰ ਆਪਾਂ ਨੂੰ।
ਹੂੰ
ਬਰੂ ਬਰੂ ਤਾਂ ਆਪਾਂ ਨੇ ਖਤਮ ਕਰ ਦੇਣਾ ਇਹਦਾ, ਬਰੂ ਤਾਂ ਦਿਖਣਾ ਵੀ ਨਹੀਂ।
ਆ ਤੇਰਾ ਬਰੂ ਬਰੂ ਨਿਕਲਿਆ ਬਈ ਟੱਕ ਮਾਰੀ ਦੇ ਹੋਊਗਾ ਡੋਲ ਦੇ ਨਾਲ ਇਹਦੇ।
ਹੂੰ। ਇੱਧਰੇ ਹੋਊਗਾ ਜੀ ਲਾਗ। ਇਹ ਲਾਗ ਬਾਈ ਨਹੀਂ ਦੀ ਨਾ ਹੋਈ, ਇਹ ਦੋ ਸਾਲ ਆਇਓ ਪਈ ਰਹੀ ਸਾਈਡ, ਕੁਛ ਨਹੀਂ ਹੋਇਆ।
ਹੂੰ ਹੂੰ
ਨੌ ਫੁੱਟ ਦੀ ਰੂਟਾਵੀਟਰ ਦੀ।
ਹੂੰ
ਚਲੋ ਠੀਕ ਆ ਜੀ, ਕਰੋ ਫਤਿਹ ਭਾਈ ਮਨਜ਼ੂਰ ਸਾਡੀ, ਫਿਰ ਮਿਲਦੇ ਕਿਸੇ ਬਲੌਗ 'ਚ।